Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਪੰਜਾਬ ਵਿੱਚ ਅੱਜ ਕੱਲ੍ਹ ਪ੍ਰਵਾਸੀ ਮਜ਼ਦੂਰਾਂ ਦੇ ਮਾਮਲੇ ਨੂੰ ਲੈ ਕੇ ਜੋ ਵਾਦ ਵਿਵਾਦ ਸ਼ੁਰੂ ਹੋਇਆ ਹੋਇਆ, ਵੈਸੇ ਤਾਂ ਪ੍ਰਵਾਸ ਦੀ ਜਿਹੜੀ ਕਥਾ ਹੈ ਇਹ ਬੜੀ ਪੁਰਾਣੀ ਹੈ, ਪਰ ਸਮੇਂ-ਸਮੇਂ ਤੇ ਜਦੋਂ ਵੀ ਇਹ ਵਾਦ ਵਿਵਾਦ ਦਾ ਵਿਸ਼ਾ ਬਣਦੀ ਹੈ ਤਾਂ ਉਦੋਂ ਜ਼ਿਆਦਾਤਰ ਇਹ ਜਿਹੜੀ ਹੈ ਪਛਾਣ ਨਾਲ ਵੀ ਜੁੜ ਜਾਂਦੀ ਹੈ, ਭਾਈਚਾਰੇ ਨਾਲ ਵੀ ਜੁੜ ਜਾਂਦੀ ਹੈ। ਬੇਸ਼ੱਕ ਗੁਨਾਹ ਇੱਕ ਬੰਦਾ ਕਰਦਾ ਤਾਂ ਉਸ ਦਾ ਜਿਹੜਾ ਸਾਰਾ ਟਿੱਕਾ ਹੈ ਉਹ ਸਾਰੇ ਭਾਈਚਾਰੇ ਦੇ ਮੱਥੇ ਤੇ ਲਾ ਦਿੱਤਾ ਜਾਂਦਾ ਔਰ ਉਹ ਸਾਰੇ ਭਾਈਚਾਰੇ ਨੂੰ ਉਸ ਪਾਸੇ ਦਾ ਅਪਰਾਧੀ ਮੰਨਿਆ ਜਾਂਦਾ। ਔਰ ਇਸ ਕਰਕੇ ਹੀ ਅਸੀਂ ਦੇਖਦੇ ਹਾਂ ਕਿ ਜਦੋਂ ਵੀ ਕਿਤੇ ਆਰਥਿਕ ਸੰਕਟ ਵੀ ਆਉਂਦੇ ਆ ਤਾਂ ਉਸ ਸਮੇਂ ਜਿਹੜੀਆਂ ਆਰਥਿਕਤਾਵਾਂ ਦੇ ਵਿੱਚ ਜਿਹੜੇ ਲੋਕ ਉਸ ਆਰਥਿਕਤਾ ਨੂੰ ਮਜ਼ਬੂਤ ਕਰਨ ਦੇ ਲਈ ਲਿਆਂਦੇ ਜਾਂਦੇ ਆ ਜਾਂ ਆਉਂਦੇ ਆ ਤਾਂ ਉੱਥੇ ਆਪਣਾ ਯੋਗਦਾਨ ਪਾਉਂਦੇ ਆ, ਉਸ ਤੋਂ ਬਾਅਦ ਜਦੋਂ ਉੱਥੇ ਸੰਕਟ ਆਉਂਦੇ ਆ ਜਾਂ ਬੇਰੁਜ਼ਗਾਰੀ ਵੱਧਦੀ ਹੈ ਤਾਂ ਉਹੀ ਲੋਕ ਉਹਨਾਂ ਨੂੰ ਬੁਰੇ ਲੱਗਣ ਲੱਗ ਜਾਂਦੇ ਆ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਦੋਂ ਗ੍ਰੀਨ ਰੈਵੋਲਿਊਸ਼ਨ ਹੋਇਆ ਤਾਂ ਉਸ ਰੈਵੋਲਿਊਸ਼ਨ ਦੇ ਵਿੱਚ ਜਿਸ ਢੰਗ ਦੇ ਨਾਲ ਜਿਹੜੇ ਪ੍ਰਵਾਸੀ ਮਜ਼ਦੂਰ ਸੀ, ਚਾਹੇ ਉਹ ਉੱਤਰ ਪ੍ਰਦੇਸ਼ ਤੋਂ ਆਏ ਚਾਹੇ ਬਿਹਾਰ ਤੋਂ ਆਏ, ਤਾਂ ਉਹਨਾਂ ਨੇ ਜਿਸ ਢੰਗ ਦੇ ਨਾਲ ਯੋਗਦਾਨ ਪਾਇਆ ਔਰ ਲਗਾਤਾਰ ਉਹਨਾਂ ਦੀ ਉੱਥੇ ਆਵਾਜਾਈ ਬਣੀ ਰਹੀ ਔਰ ਸੀਜ਼ਨਲ ਵੀ ਆਉਂਦੇ ਰਹੇ ਤੇ ਕੁਝ ਤਾਂ ਪੱਕੇ ਹੀ ਆਣ ਕੇ ਪੰਜਾਬ ਵਿੱਚ ਸੈਟਲ ਹੋ ਗਏ। ਤੇ ਅਸੀਂ ਦੇਖਿਆ ਕਿ ਕਰੋਨਾ ਦੇ ਵਿੱਚ ਜਦੋਂ ਪ੍ਰਵਾਸੀ ਮਜ਼ਦੂਰ ਨਹੀਂ ਸੀ ਆਏ ਤਾਂ ਕਿਸ ਤਰ੍ਹਾਂ ਜਿਹੜੇ ਕਿਸਾਨ ਖੁਦ ਜਾ ਕੇ ਬੱਸਾਂ ਲੈ ਲੈ ਕੇ ਬਿਹਾਰ ਜਾਂ ਉੱਤਰ ਪ੍ਰਦੇਸ਼ ਜਾ ਕੇ ਉਹਨਾਂ ਨੂੰ ਲਿਆਉਂਦੇ ਰਹੇ ਕਿ ਉਹਨਾਂ ਦੀ ਫਸਲ ਦੀ ਜਿਹੜੀ ਬਿਜਾਈ ਹੋਵੇ, ਕਟਾਈ ਹੋਵੇ। ਤਾਂ ਪਰ ਅੱਜ ਜਿਹੜਾ ਮਾਮਲਾ ਸਾਹਮਣੇ ਆਇਆ, ਘਟਨਾ ਤਾਂ ਉਹ ਬਹੁਤ ਮਾੜੀ ਹੈ, ਬੜੀ ਦੁਖਦਾਈ ਹੈ, ਜਿਸ ਤਰ੍ਹਾਂ ਹੁਸ਼ਿਆਰਪੁਰ 'ਚ ਉਹ ਬੱਚੇ ਦਾ ਕਤਲ ਕੀਤਾ ਗਿਆ। ਇਸ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਵੀ ਵਾਪਰੀਆਂ, ਪਰ ਅੱਜ ਜਿਸ ਢੰਗ ਨਾਲ ਉਹ ਸਾਰੀ ਘਟਨਾ ਨੂੰ ਲਿਆ ਜਾ ਰਿਹਾ ਤੇ ਜਿਸ ਢੰਗ ਨਾਲ ਪੇਸ਼ ਕੀਤਾ ਜਾ ਰਿਹਾ ਤੇ ਜਿਸ ਢੰਗ ਨਾਲ ਉਹਦੇ ਨਾਲ ਤਣਾਅ ਤੇ ਟਕਰਾਅ ਵਾਲੀ ਸਥਿਤੀ ਖੜ੍ਹੀ ਕੀਤੀ ਜਾ ਰਹੀ ਹੈ, ਉਹ ਬੜੀ ਮੰਦਭਾਗੀ ਹੈ। ਤਾਂ ਇਸ ਉੱਤੇ ਸਾਰੇ ਤੇ ਅਸੀਂ ਅੱਜ ਚਰਚਾ ਕਰਾਂਗੇ ਕਿ ਇਸ ਦੇ ਸਾਰੇ ਜਿਹੜੇ ਇਸ ਤਰ੍ਹਾਂ ਦੇ ਅਸਰ ਪੈਣ ਵਾਲੇ ਆ ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ, ਸਰਕਾਰਾਂ ਕੀ ਕਰ ਸਕਦੀਆਂ ਤੇ ਲੋਕਾਂ ਨੂੰ ਕੀ ਕਰਨਾ ਚਾਹੀਦਾ, ਇਹ ਸਾਰੇ ਦੇ ਉੱਤੇ ਅਸੀਂ ਚਰਚਾ ਕਰਾਂਗੇ। ਇਸ ਚਰਚਾ ਦੀ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ ਸਰਦਾਰ ਜਸਪਾਲ ਸਿੰਘ ਸਿੱਧੂ, ਜਿਨ੍ਹਾਂ ਦਾ ਲੰਮਾ ਜਿਹੜਾ ਤਜਰਬਾ ਹੈ ਪੰਜਾਬ ਦਾ, ਖਾਸ ਕਰਕੇ ਪੰਜਾਬ ਦੀ ਰਾਜਨੀਤੀ ਨੂੰ ਜਿਨ੍ਹਾਂ ਬੜਾ ਨੇੜਿਓਂ ਦੇਖਿਆ ਔਰ ਪੰਜਾਬ ਦੇ ਅੰਦਰ ਜਿਹੜੇ ਇਸ ਤਰ੍ਹਾਂ ਦੇ ਵਰਤਾਰੇ ਵਾਪਰੇ ਆ ਉਹਨਾਂ ਨੂੰ ਉਹਨਾਂ ਨੇ ਬੜਾ ਡੂੰਘਾਈ ਨਾਲ ਅਧਿਐਨ ਕੀਤਾ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਇਹ ਜੋ ਕੁਝ ਇਸ ਵੇਲੇ ਵਾਦ ਵਿਵਾਦ ਪੰਜਾਬ ਦੇ ਵਿੱਚ ਸ਼ੁਰੂ ਹੋਇਆ, ਇਸ ਨੂੰ ਉਹ ਕਿਸ ਤਰ੍ਹਾਂ ਦੇਖਦੇ ਆ ਤੇ ਇਸ ਦੇ ਕੀ ਹੱਲ ਹੋ ਸਕਦੇ ਆ ਤੇ ਕਿਸ ਤਰ੍ਹਾਂ ਇਹ ਜਿਹੜੇ ਟਕਰਾਅ ਤੇ ਭਾਈਚਾਰਿਆਂ ਨੂੰ ਆਹਮੋ ਸਾਹਮਣੇ ਖੜ੍ਹੇ ਕਰਨ ਦੀ ਜਿਹੜੀ ਸਥਿਤੀ ਬਣੀ ਹੈ ਉਸ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨ ਧੰਨਵਾਦ ਜੀ, ਸ਼ੁਕਰੀਆ।
ਸਿੱਧੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇਹ ਘਟਨਾ ਵਾਪਰੀ ਹੈ ਤੇ ਉਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੇ ਇਸ ਗੱਲ ਨੂੰ ਲੈ ਕੇ ਮਤੇ ਪਾਉਣੇ ਸ਼ੁਰੂ ਕੀਤੇ ਹੈ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜਾਂ ਉਹਨਾਂ ਦੇ ਮਾਮਲੇ, ਉਸ ਮਾਮਲੇ ਨੂੰ ਲੈ ਕੇ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਬੜੀ ਮੰਦਭਾਗੀ ਭਾਗੀ ਘਟਨਾ ਜਿਹੜੀ ਵਾਪਰੀ ਆ ਹੁਸ਼ਿਆਰਪੁਰ ਦੇ ਕਿਸੇ ਪਿੰਡ ਪਿੰਡ 'ਚ ਵਾਪਰੀ ਆ ਹੁਸ਼ਿਆਰਪੁਰ ਦੇ ਨਾਲ, ਤੇ ਉਹਦੇ ਕਰਕੇ ਪੱਚੀ ਦੋ ਦਰਜਨਾਂ ਦੋ ਦਰਜਨ ਤੋਂ ਵੱਧ ਪੰਚਾਇਤਾਂ ਨੇ ਮਤੇ ਪਾਤੇ ਆ ਵੀ ਇਹਨਾਂ ਨੂੰ ਇਹਨਾਂ ਦੇ ਬਾਰੇ, ਇਹਨਾਂ ਦੇ ਵਿਰੋਧ ਚ ਪਾਏ ਆ ਜੀ, ਜਿੰਨੀ ਆਪਣੇ ਭਈਏ ਕਹਿੰਦੇ ਆ ਜਾਂ ਮਾਈਗ੍ਰੈਂਟ ਲੇਬਰ ਕਹਿੰਦੇ ਆ, ਇਹਦੇ ਵਿਰੁੱਧ ਪਾਏ ਆ। ਸਵਾਲ ਇਹ ਹੈ ਵੀ ਇਹ ਜਿਹੀ ਘਟਨਾ ਇੱਕ ਅੱਧੀ ਛੋਟੀ ਘਟਨਾ ਨੂੰ ਹੋ ਜਾਂਦੀ ਹੈ ਤੇ ਸਾਡੇ ਟੈਂਡੈਂਸੀ ਬਣ ਗਈ ਇਸ ਘਟਨਾ, ਛੋਟੀ ਘਟਨਾ ਨੂੰ ਸਾਰੇ ਸਮੁੱਚੇ ਉਸ ਭਾਈਚਾਰੇ ਦਾ ਜਿਹਦੇ ਚ ਉਹ ਬੰਦਾ ਕ੍ਰਾਈਮ ਕਰਨ ਵਾਲਾ ਤਾਂ ਉਸ ਨਾਲ ਹੀ ਜੋੜ ਦਿੱਤਾ ਜਾਂਦਾ।
ਸੰਬੰਧਿਤ ਹੁੰਦਾ ਜਿਹਦੇ ਨਾਲ,
ਹਾਲਾਂਕਿ ਘਰ ਵਾਲਿਆਂ ਤੱਕ ਵੀ ਨਹੀਂ ਪਤਾ ਹੁੰਦਾ ਵੀ ਬੰਦਾ ਸਾਡਾ ਕੀ ਕਰਨ ਜਾ ਰਿਹਾ ਹੈ, ਹੋਰ ਤਾਂ ਬਾਹਰ ਤਾਂ ਦੂਜੀ ਕਮਿਊਨਿਟੀ ਨੂੰ ਤਾਂ ਕੀ ਪਤਾ ਹੋਣਾ ਸੀਗਾ, ਘਰਦਿਆਂ ਨੂੰ ਨਹੀਂ ਪਤਾ ਹੁੰਦਾ ਕਿਹੜਾ ਕੋਈ ਪੁੱਛ ਕੇ ਕਰਦਾ ਕ੍ਰਾਈਮ ਇਹੋ ਜਿਹੇ, ਆਪਦੇ ਘਰੇ ਕੋਈ ਸਲਾਹ ਕਰਕੇ ਕਰਦਾ। ਇਸ ਕਰਕੇ ਇਹ ਆਪਣੇ ਆਪ ਵਿੱਚ ਬੜੀ ਗਲਤ ਗੱਲ ਹੁੰਦੀ ਹੈ ਤੇ ਅਸੀਂ ਇਸ ਕਰਕੇ ਉਹਦੇ ਚੋਂ ਫਿਰ ਮਸਲੇ ਹੁਣ ਇਹ ਇੰਟਰਨੈਸ਼ਨਲ ਲੈਵਲ ਤੇ ਭਖੇ ਹੋਏ ਆ, ਜਿੱਥੇ ਤਾਂ ਸੋਵਰਨ ਸਟੇਟਾਂ ਉਹ ਤਾਂ ਕਾਨੂੰਨ ਬਣਾ ਦਿੰਦੀ ਆ, ਮੋਨੀਟਰਿੰਗ ਕਰਦੀ ਆ ਕਿਹੜਾ ਬੰਦਾ ਆਵੇ। ਹੁਣ ਸਾਡੇ ਦੇਖਦੇ ਦੇਖਦੇ ਵੀਜ਼ੇ ਇੰਟਰੋਡਿਊਸ ਹੋਏ ਆ, ਰਿਸਟ੍ਰਿਕਸ਼ਨਾਂ ਮੁਲਕਾਂ ਨੇ, ਯੂਰਪ ਵਾਲੇ, ਕੈਨੇਡਾ, ਅਮਰੀਕਾ ਨੇ ਰਿਸਟ੍ਰਿਕਸ਼ਨਾਂ ਲਾਈਆਂ, ਪਹਿਲਾਂ ਰਿਸਟ੍ਰਿਕਸ਼ਨ ਇੰਗਲੈਂਡ ਨੇ ਲਾਈਆਂ, ਸਾਰੇ ਲੱਗੀਆਂ।
ਇੰਗਲੈਂਡ, ਆਸਟ੍ਰੇਲੀਆ, ਨਿਊਜ਼ੀਲੈਂਡ ਸਾਰੇ
ਜਿਵੇਂ ਅਸੀਂ ਹੁਣ ਸਾਡੇ ਬਹੱਤਰ ਚ ਪਝੱਤਰ ਤੱਕ ਕੈਨੇਡਾ ਵਿੱਚ ਐਂਟਰੀ ਹੁੰਦੀ ਸੀ, ਸਾਡੇ ਨਾਲ ਦੇ ਕਈ ਦੋਸਤ ਆ ਜਿਹੜੇ ਉਸ ਵੇਲੇ ਜਿਹੜੇ ਜਾ ਜਾਂਦੇ ਸੀ, ਟਿਕਟ ਲੈਂਦੇ ਸੀ, ਕੈਨੇਡਾ ਜਾ ਕੇ ਏਅਰਪੋਰਟ ਤੇ ਉਤਰ ਜਾਂਦੇ ਸੀਗੇ। ਜਰਮਨ ਤਾਂ ਬੜਾ ਲੇਟ ਤੱਕ ਜਾਂਦੇ ਰਹੇ ਆ ਜਰਮਨੀ ਵਿੱਚ ਤਾਂ, ਤੇ ਉਹ ਉੱਥੇ ਉਤਰ ਜਾਂਦੇ ਹੁੰਦੇ ਸੀ ਜਾ ਕੇ, ਤੇ ਉੱਥੇ ਬੈਠਿਆਂ ਨੂੰ ਉੱਥੇ ਉਹਨਾਂ ਨੂੰ ਵੀਜ਼ਾ ਜਿਹੜਾ ਜਾਂ ਐਂਟਰੀ ਆ ਜਿਹੜੀ ਕੋਈ ਵੀ ਪੁਆਇੰਟ ਉਦੋਂ ਸੀਗਾ ਲਿਖਿਆ ਜਾਂ ਕੀਤਾ ਜਾਂਦਾ, ਉਹ ਬੈਠਿਆਂ ਨੂੰ ਏਅਰਪੋਰਟ ਤੇ ਦਿੱਤਾ ਜਾਂਦਾ ਇੰਟਰਵਿਊ ਕਰਕੇ। ਇਹੀ ਸਾਰੇ ਹੋਰਾਂ ਮੁਲਕਾਂ 'ਚ ਸੀ ਸਾਰਾ। ਹੌਲੀ ਹੌਲੀ ਜਿਉਂ-ਜਿਉਂ ਲੇਬਰ ਬਹੁਤੀ ਜਾਂਦੀ ਰਹੀ, ਤਿਉਂ ਤਿਉਂ ਰਿਸਟ੍ਰਿਕਸ਼ਨਾਂ ਹੁੰਦੀਆਂ ਰਹੀਆਂ, ਤੇ ਤਿਉਂ ਤਿਉਂ ਜਦੋਂ ਲੋਕਲ ਪ੍ਰੈਸ਼ਰ ਪੈਂਦੇ ਆ। ਸਾਡੇ ਤਾਂ ਬੜੀ ਪੁਰਾਣੀ ਹਿਸਟਰੀ ਅਸੀਂ ਫੇਸ ਕੀਤੀ ਹੈ ਪੰਜਾਬ ਵਾਲਿਆਂ ਨੇ। ਸਾਡੇ ਕਾਮਾਗਾਟਾ ਮਾਰੂ ਦਾ ਜਿਹੜਾ ਸਾਰਾ ਇੰਸੀਡੈਂਟ ਹੋਇਆ ਤੇ ਜਿਹੜੀ ਖਾਸ ਕਰਕੇ ਪੰਜਾਬੀਆਂ ਤੇ
ਉੱਨੀ ਸੌ ਉੱਨੀ ਸੌ ਚੌਦਾਂ ਚ ਵਾਪਰਿਆ,
ਉੱਨੀ ਸੌ ਚੌਦਾਂ 'ਚ ਵਾਪਰਿਆ, ਜਾਂ ਉੱਨੀ ਸੌ ਤੋਂ ਹੀ ਸਾਡੇ ਸਾਨੂੰ ਸਾਨੂੰ ਲੇਬਰ ਦੇ ਲੈਵਲ ਤੇ ਗਏ ਸੀ ਅਸੀਂ ਕੈਨੇਡਾ ਵਗੈਰਾ 'ਚ, ਸਾਨੂੰ ਕੱਢਣਾ ਸ਼ੁਰੂ ਕਰਤਾ ਸੀਗਾ। ਸਸਤੀ ਲੇਬਰ ਸੀ, ਦੂਜੇ ਬੰਦੇ ਉੱਥੇ ਗੋਰੇ ਕਹਿੰਦੇ ਸੀ ਵੀ ਇਹ ਇੰਨੀ ਸਸਤੀ ਲੇਬਰ ਕਿਉਂ ਕਰਦੇ ਆ, ਤੇ ਉਦੋਂ ਹੀ ਸਾਡੇ ਤੇ ਅਟੈਕ ਹੋਣੇ, ਬਹੁਤ ਅਟੈਕ ਹੋਏ ਬਿਗਨਿੰਗ 'ਚ ਸ਼ੁਰੂ ਹੋ ਗਏ ਸੀ।
ਸ਼ੁਰੂ ਹੋ ਗਏ ਸ਼ੁਰੂ ਹੋ ਗਏ।
ਅਸੀਂ ਤਾਂ ਉਦੋਂ ਤੋਂ ਫੇਸ ਕੀਤਾ। ਜਿਹੜਾ ਅੱਜ ਆਹ ਹੁਸ਼ਿਆਰਪੁਰ ਦੀ ਘਟਨਾ ਇਹਦਾ ਤੁਸੀਂ ਦੇਖੀਏ ਤਾਂ ਅਸੀਂ ਸੌ ਡੇਢ ਸੌ ਸਾਲ ਪਹਿਲਾਂ ਇਹ ਸਾਰਾ ਕੁਝ ਚੱਲਿਆ, ਭੁਗਤ ਚੁੱਕੇ ਆ ਸਾਰਾ ਕੁਛ।
ਭੁਗਤ ਚੁੱਕੇ, ਭੁਗਤ ਚੁੱਕੇ।
ਇਹ ਸਾਰੇ ਹੁੰਦਾ, ਕੋਈ ਨਵਾਂ ਫਿਨੋਮੀਨਾ ਨਹੀਂ ਇਹ। ਸਵਾਲ ਹੈ ਉਦੋਂ ਵੀ ਸਾਰੀ ਕਮਿਊਨਿਟੀ ਨੂੰ, ਗੋਰੇ ਵੀ ਸਾਰੀ ਕਮਿਊਨਿਟੀ ਦੇ ਅਗੇਂਸਟ ਹੁੰਦੇ ਸੀਗੇ ਸਾਰਾ, ਤੇ ਇਸ ਕਰਕੇ ਉਹ ਭਾਵੇਂ ਛੋਟੀ ਜਿਹੀ ਕਮਿਊਨਿਟੀ ਸਾਡੇ ਕੁਛ ਹਜ਼ਾਰਾਂ 'ਚ ਹੀ ਵੱਧੋ ਵੱਧ ਤੋਂ ਵੱਧ ਕੁਛ ਹਜ਼ਾਰ ਬੰਦੇ ਵੱਧ ਪਹੁੰਚੇ ਸੀ, ਸੈਂਕੜੇ ਸੀ ਪਹਿਲੀਆਂ 'ਚ ਸੈਂਕੜੇ ਪਹੁੰਚੇ ਸੀ, ਤੇ ਪਰ ਉਹਨਾਂ ਤੇ ਅਟੈਕ ਹੁੰਦੇ ਰਹੇ ਆ, ਬਹੁਤ ਫਿਜ਼ੀਕਲੀ ਅਟੈਕ ਹੁੰਦੇ ਰਹੇ ਕੁਛ ਗਰੁੱਪਾਂ ਵੱਲੋਂ, ਤੇ ਲੜੇ ਬੰਦੇ ਤੇ ਕਿਵੇਂ ਆਪਦਾ ਬਚਾਅ ਕੀਤਾ, ਲੈਂਗੁਏਜ ਨਹੀਂ ਆਉਂਦੀ, ਬੁਰੇ ਹਾਲ ਸਾਰੇ, ਬਗਾਨੀਆਂ ਧਰਤੀਆਂ ਤੇ ਗਏ।
ਨਹੀਂ, ਸੈਂਕੜੇ ਸੀ ਉਦੋਂ ਤਾਂ, ਸੈਂਕੜੇ ਸੀਗੇ।
ਇਹ ਸਾਰਾ ਕੁਝ ਸਾਡੇ ਬੰਦਿਆਂ ਨੇ ਫੇਸ ਕਰਕੇ ਹੌਲੀ ਹੌਲੀ ਉੱਥੇ ਸਿਟੀਜ਼ਨਸ਼ਿਪ ਦਾ ਰਾਈਟ ਹੈ ਪੂਰੇ ਸੱਠ ਸੱਤਰ ਸਾਲਾਂ ਵਿੱਚ ਦੀ ਲਿਆ, ਇੱਥੋਂ ਤੱਕ ਸਾਰਾ ਕੁਛ। ਤੇ ਜਾ ਕੇ ਹੁਣ ਅਸੀਂ ਵਸਨੀਕ ਵੀ, ਹੁਣ ਅਸੀਂ ਉੱਥੋਂ ਦੇ ਸਿਸਟਮ ਦੇ ਵਿੱਚ ਪਾਰਟੀਸਪੈਂਟ ਵੀ ਆ, ਉੱਥੋਂ ਦੇ ਹੁਣ ਉੱਥੋਂ ਦੇ ਮਿਨਿਸਟਰ ਵੀ ਬਣਦੇ ਆ, ਤੇ ਉੱਥੋਂ ਦੀ ਇਲੈਕਸ਼ਨ ਵੀ ਜਿੱਤਦੇ ਆ, ਉੱਥੋਂ ਦੇ ਗਵਰਨੈਂਸ ਦੇ ਵਿੱਚ ਹਿੱਸੇਦਾਰ ਵੀ ਆ। ਇਸ ਲੈਵਲ ਤੇ ਅਸੀਂ ਪਹੁੰਚੇ ਆ। ਇਹ ਸਾਰੇ ਪ੍ਰੋਸੈਸ ਆ, ਸਾਰੀ ਦੁਨੀਆ 'ਚ ਚੱਲਦਾ। ਪਰਵਾ ਪਰਵਾ ਪਰਵੇ ਪ੍ਰਵਾਸ ਹੈ ਕਿ ਨਾ, ਉਹ ਕਦੇ ਦੁਨੀਆ ਤੇ ਰੁਕਿਆ ਨਹੀਂ। ਅੱਜ ਇੱਥੇ ਤਾਂ ਅਸੀਂ ਤੇ ਅਸੀਂ ਤਾਂ ਇੰਡੀਆ 'ਚ ਕਿੰਨਾ ਫੇਸ ਕੀਤਾ ਇਸ ਧਰਤੀ ਤੇ। ਅਸੀਂ ਸਾਰਾ ਸਾਡੀ ਹਿਸਟਰੀ ਤਾਂ ਐਂ ਚੱਲਦੀ ਵੀ ਆਰੀਅਨ ਆਏ, ਆਰੀਅਨ ਆਏ ਤਾਂ ਅਸੀਂ ਸੈਂਟਰਲ ਏਸ਼ੀਆ ਤੋਂ ਕਿੰਨੇ ਬੰਦੇ ਆਏ। ਹਾਂ, ਤੇ ਉਹ ਸਾਰਾ ਸਾਰਾ ਜਿਹੜਾ ਮੁਸਲਿਮ ਮਾਈਗ੍ਰੇਸ਼ਨ ਹੈ, ਇੱਥੇ ਇੰਡੀਆ 'ਚ ਆ ਕੇ ਵਸੇ ਆ, ਵਸਨੀਕ ਬਣੇ, ਉਹ ਸਾਡੇ ਇੱਧਰ ਬਾਹਰੋਂ ਹੀ ਆਏ ਆ ਸਾਰੇ, ਉਹਨਾਂ ਕੁਛ ਹਿੱਸਾ ਆਇਆ, ਕੁਛ ਇੱਥੇ ਆ ਕੇ ਬਣ ਗਏ। ਇਹ ਸਾਰਾ ਕੁਛ ਇਹ ਹਮੇਸ਼ਾ ਚੱਲਦਾ ਰਿਹਾ। ਹੁਣ ਜਿੱਥੋਂ ਤੱਕ ਬਿਹਾਰੀ ਆਪਣਾ ਇਸ਼ੂ ਹੈ, ਬਿਹਾਰੀ ਜਾਂ ਯੂਪੀ ਵਾਲੇ ਬੰਦਿਆਂ ਦਾ ਅਸਰ, ਇਹ ਯੂਪੀ ਦੀਆਂ ਦੋ ਤਿੰਨ ਜਿਹੜੀਆਂ ਸਟੇਟਾਂ, ਖਾਸ ਕਰਕੇ ਯੂਪੀ, ਬਿਹਾਰ, ਇਹ ਇਹ ਇਹਨਾਂ ਦੇ ਵਿੱਚ ਲੋਕਲ ਡਿਵੈਲਪਮੈਂਟ ਬਿਲਕੁਲ ਹੈ ਨਹੀਂ, ਜਾਂ ਇਹ ਬਹੁਤ ਪਾਪੂਲੇਟਡ, ਬਹੁਤ ਜ਼ਿਆਦਾ ਵਸੋਂ ਹੈ ਇੱਥੇ। ਤੁਸੀਂ ਹੁਣ ਦੇਖੋ ਵੀ ਸਾਨੂੰ ਬਿਹਾਰ ਦੇ ਬਾਰੇ ਕਿਹਾ ਜਾਂਦਾ ਉਹ ਬਾਰਾਂ ਚੌਦਾਂ ਲੱਖ ਬਾਰਾਂ ਚੌਦਾਂ ਲੱਖ ਲੇਬਰ ਹਰ ਸਾਲ ਐਕਸਪੋਰਟ ਕਰਦਾ, ਕਿਉਂਕਿ ਉੱਥੇ ਵੱਡੇ ਕਾਰਖਾਨੇ ਨਹਿਰੂ ਦੇ ਜ਼ਮਾਨੇ 'ਚ ਲੱਗੇ ਸੀ ਦੋ ਤਿੰਨ ਵੱਡੇ ਵੱਡੇ। ਉਦੋਂ ਮੁੜ ਕੇ ਡਿਵੈਲਪਮੈਂਟ ਛੋਟੇ ਲੈਵਲ ਤੇ ਤਾਂ ਹੋਈ ਨਹੀਂ, ਉੱਥੇ ਇੰਡਸਟਰੀ ਦੀ ਡਿਵੈਲਪਮੈਂਟ ਹੀ ਨਹੀਂ ਹੋਈ। ਉਹ ਬਿਹਾਰੀ ਜਿਹੜੇ ਪੜ੍ਹੇ ਲਿਖੇ ਬੰਦੇ ਆ ਜਾਂ ਆਈਏਐਸ ਵੀ ਬਹੁਤ ਹੈਗੇ ਉੱਥੇ, ਦੋ ਕਿਸਮ ਦੇ ਆ ਲੇਬਰ ਲੇਬਰ ਆ, ਆਈਏਐਸ ਆ, ਵੱਡੇ ਬੰਦੇ ਆ, ਤੇ ਵਿਚਾਲੇ ਕੁਝ ਵੀ ਨਹੀਂਗਾ।
ਆਈ ਪੀ ਐਸ ਜੀ।
ਤੇ ਉੱਥੇ ਕਿਉਂਕਿ ਉੱਥੇ ਵਿਚਾਲੇ ਮਿਡਲ ਕਲਾਸ ਦੀ ਡਿਵੈਲਪਮੈਂਟ ਨਹੀਂ ਹੋਈ, ਨਾ ਕੋਈ ਇੰਡਸਟਰੀ ਤੇ ਉਸ ਕਿਸਮ ਦਾ ਬਿਜ਼ਨਸ ਦੀ ਡਿਵੈਲਪਮੈਂਟ ਹੋਈ ਹੈ। ਸੂਬਾ ਬੜਾ ਫਰਟਾਈਲ ਹੈ, ਏਰੀਆ ਬੜਾ ਫਰਟਾਈਲ ਹੈ, ਸਾਰਾ ਕੁਝ ਹੈ, ਪਾਪੂਲੇਸ਼ਨ ਵਧੀਆ। ਗਰੀਬੀ ਤੇ ਪਾਪੂਲੇਸ਼ਨ ਦੋਨਾਂ ਦਾ ਆਪਸ ਵਿੱਚ ਦੀ ਸੰਬੰਧ ਹੁੰਦਾ। ਹੁਣ ਯੂਰਪ ਦੇ ਵਿੱਚ ਜਿਹੜੇ ਡਿਵੈਲਪ ਕੰਟਰੀ ਸੀ, ਉਹਨਾਂ ਦੀ ਪਾਪੂਲੇਸ਼ਨ ਮਾਈਨਸ ਹੋ ਗਈ ਤੇ ਸਾਡੀ ਪਾਪੂਲੇਸ਼ਨ ਸੀ ਓਵਰ ਪਾਪੂਲੇਟਡ ਸੀ। ਇਹ ਇਲਾਕੇ ਦੋਨੋਂ ਇੰਨੇ ਓਵਰ ਪਾਪੂਲੇਟਡ ਹੈ, ਜਿੰਨੀ ਹਿੰਦੀ ਬੈਲਟ ਹੈ, ਵੀ ਇਹ ਇੱਥੇ ਬੰਦਿਆਂ ਨੂੰ ਇਹ ਜੌਬ ਦੇ ਹੀ ਨਹੀਂ ਸਕਦੇ। ਲੇਬਰ ਜਾਂਦੀ ਆ, ਲੇਬਰ ਲੇਬਰ ਨੇ ਬਾਹਰ ਜਾਣਾ ਹੁੰਦਾ। ਬਾਹਰ ਜ਼ਰੂਰਤ ਵੀ ਹੈ ਲੇਬਰ ਦੀ, ਜਿਵੇਂ ਪੰਜਾਬ 'ਚ ਬਹੁਤ ਜ਼ਰੂਰਤ ਹੈ। ਸਾਡੇ ਮੇਰੇ ਯਾਦ ਹੈ ਜਿਹੜਾ ਕਿ ਅਸੀਂ ਮੈਂ ਪਰਸਨਲੀ ਅਸੀਂ ਭੋਗਿਆ।
ਮੈਂ ਆਪਣੇ ਪਿੰਡ ਦੇ ਵਿੱਚ ਸੱਤਰਵੇਂ ਵਿੱਚ ਅਠਾਹਠ ਸੱਤਰ ਚ ਅਸੀਂ, ਮੈਂ ਉਦੋਂ ਤੋਂ ਸਾਰਾ ਕੁਝ ਦੇਖਿਆ ਕੀਤਾ। ਅਸੀਂ ਨਰਮੇ, ਸਾਡੇ ਨਰਮੇ ਕਪਾਹ ਹੁੰਦੇ ਸੀ ਤੇ ਅਸੀਂ ਲੇਬਰ ਨੂੰ ਰਾਜਸਥਾਨ ਤੋਂ ਲੈਣ ਜਾਣਾ, ਕਦੇ ਕਿਸੇ ਏਰੀਏ ਤੋਂ ਲੈਣ ਜਾਣਾ, ਅਸੀਂ ਲੇਬਰ ਲੈ ਕੇ ਆਉਂਦੇ। ਇੱਧਰਲੇ ਬੰਦੇ ਲੁਧਿਆਣਾ ਸਾਈਡ ਦੇ ਬੰਦੇ ਝੋਨੇ ਤੇ ਝੋਨਾ ਲਾਉਣ ਲਈ ਲੈ ਕੇ ਲੇਬਰ ਲੈ ਆਉਂਦੇ ਜਾਂ ਆਉਂਦੀ ਸੀ ਬਹੁਤੀ ਚਿਰ। ਜਿਵੇਂ ਲੁਧਿਆਣਾ ਸਟੇਸ਼ਨ, ਜਲੰਧਰ ਸਟੇਸ਼ਨ, ਇਹ ਲੇਬਰ ਦੇ ਲੇਬਰ ਇੱਥੇ ਸਾਰੀ ਯੂਪੀ ਬਿਹਾਰ ਦੀ ਆਉਂਦੀ ਇੱਥੇ ਅੰਮ੍ਰਿਤਸਰ ਇੰਡਸਟਰੀ ਇੰਡਸਟਰੀ ਵੀ ਆਉਂਦੀ, ਲੇਬਰ ਆਉਂਦੀ।
ਇੰਡਸਟਰੀ ਇੰਡਸਟਰੀ ਸਾਰੀ ਉੱਥੋਂ ਦੀ ਲੇਬਰ।
ਅਸੀਂ ਲੇਬਰ ਲੈ ਕੇ ਆਉਂਦੇ ਹੁੰਦੇ ਸੀ ਨਰਮਾ। ਤੁਸੀਂ ਇਹ ਦੇਖੋ ਵੀ ਸਾਡੇ ਪਿੰਡ ਦੇ ਬਿਲਕੁਲ ਨਾਲ ਪੰਚਾਇਤ ਦੀ ਸੱਤ ਏਕੜ ਜ਼ਮੀਨ ਜੇ ਜਿਹਦਾ ਜਿਹੜੇ ਜਿੱਥੇ ਕਿ ਨਾ ਉਹ ਜਿਹੜੀ ਲੇਬਰ ਅਸੀਂ ਲੈ ਕੇ ਆਉਂਦੇ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ, ਬਾਜੀਗਰ ਕਹਿੰਦੇ ਹੁੰਦੇ ਸੀ ਉਹਨਾਂ ਨੂੰ, ਨਰਮਾ ਕਪਾਹ ਚੁਗਣ ਲਈ। ਉਹ ਪੋਲੇ ਪਹਿਲਾਂ ਤਾਂ ਝੁੱਗੀਆਂ ਉਹ ਪਾ ਕੇ, ਜਿਹੜੀਆਂ ਛੰਨਾ ਝੁੱਗੀਆਂ ਪਾ ਕੇ ਤੇ ਉਹ ਸਾਡੇ ਪਿੰਡਾਂ 'ਚ ਨਾਲ ਨਾਲ ਖਾਲੀ ਥਾਵਾਂ ਜਾਂ 'ਚ ਰਹਿੰਦੇ ਹੁੰਦੇ ਸੀ। ਹੌਲੀ ਹੌਲੀ ਉਸ ਪੰਚਾਇਤ ਦੀ ਜ਼ਮੀਨ 'ਚ ਰਹਿਣ ਲੱਗੇ। ਹੁਣ ਸੱਤ ਏਕੜ ਜ਼ਮੀਨ ਉੱਤੇ ਉਹਨਾਂ ਦੇ ਘਰ ਬਣੇ ਆ ਤੇ ਸਾਰੀ ਉਹਨਾਂ ਦੇ ਕਬਜ਼ੇ 'ਚ ਹੈ, ਕੋਈ ਕਿਤੇ ਪੈਸਾ ਨਹੀਂ ਦਿੱਤਾ। ਸੱਤ ਏਕੜ ਜ਼ਮੀਨ ਪਿੰਡ ਦੇ ਨਾਲ ਪੂਰੀ ਵੱਡੀ ਕਲੋਨੀ ਬਣੀ ਵੀ ਹੈ। ਤੇ ਹੌਲੀ ਹੌਲੀ ਸਾਡਾ ਸਰਪੰਚ ਨੇ ਵੋਟਾਂ ਵੀ ਉਹ ਇੱਕ ਇੱਕ ਸਰਪੰਚ ਇਹੋ ਜਿਹਾ ਆਇਆ, ਉਹਨੇ ਉਹਨੂੰ ਦੋ ਤਿੰਨ ਟਰਮਾਂ ਜਿੱਤਿਆ ਵੀ ਤੇ ਉਹਨੇ ਆਪਣੀਆਂ ਵੋਟਾਂ ਵੀ ਬਣਾ ਲਈਆਂ, ਉਹ ਉਹਨਾਂ ਨੂੰ ਵਸਾ ਵੀ ਦਿੱਤਾ ਉੱਥੇ ਪੰਚਾਇਤ ਦੀ ਜ਼ਮੀਨ ਤੇ। ਤੇ ਇਸ ਕਰਕੇ ਇਹ ਸਾਰੇ ਥਾਵਾਂ ਤੇ ਹੋਇਆ। ਵੋਟਾਂ ਕਿਉਂ ਤਾਂ ਹੁਣ ਪਾਰਟਨਰ ਪੂਰਾ ਦੋ ਦੋ ਜਨਰੇਸ਼ਨਾਂ ਹੋ ਗਈਆਂ ਇਹਨਾਂ ਨੂੰ, ਤਿੰਨ ਤਿੰਨ ਇੱਥੇ। ਤੇ ਉਹ ਇਸ ਕਰਕੇ ਇਹ ਹੁਣ ਇਹ ਪ੍ਰੋਸੈਸ ਸਾਰੇ ਚੱਲਦਾ, ਸਾਰੀ ਦੁਨੀਆ 'ਚ ਚੱਲਦਾ।
ਨਹੀਂ ਨਹੀਂ ਪਰ
ਹੁਣ ਆ ਗਿਆ ਆਪਣਾ ਘਟਨਾ ਇਹ ਹੋਈ ਕਿਉਂ? ਰੌਲਾ ਇਹ ਹੈ ਵੀ ਸਾਡੇ ਇਸ ਘਟਨਾ ਦੇ ਆਪਾਂ ਸਿੱਧੇ ਆਈਏ, ਇਸ ਕੰਟੈਸਟ ਵਿੱਚ ਬੜੀ ਮਾੜੀ ਘਟਨਾ, ਪਰ ਤੁਸੀਂ ਇਹਨੂੰ ਇਹਨੂੰ ਐ ਵੀ ਭਈਆਂ ਦੇ ਅਗੇਂਸਟ ਹੋ ਜੋ, ਭਈਆਂ ਨੂੰ ਕੱਢੋ, ਇਹ ਨਹੀਂ। ਇਹਦੇ ਨਾਲੋਂ ਜ਼ਿਆਦਾ ਜਿਹੜੀਆਂ ਰੈਜੂਲੇਸ਼ਨ ਪੈਣੇ ਚਾਹੀਦੇ ਸੀ ਪੰਚਾਇਤਾਂ ਦੇ, ਉਹ ਪਾਉਣਾ ਚਾਹੁੰਦੇ ਸੀ ਵੀ ਮੋਨੀਟਰਿੰਗ ਹੋਣੀ ਚਾਹੀਦੀ ਹੈ, ਕੋਈ ਖਾਸ ਕਿਸਮ ਦਾ ਨਿਯਮ ਹੋਣਾ ਚਾਹੀਦਾ। ਸਾਰੀ ਦੁਨੀਆ 'ਚ ਨਿਯਮ ਬਣੇ ਆ ਤਾਂ ਕਿ ਲੜਾਈ ਨਾ ਆਪਸ ਵਿੱਚ ਦੀ ਹੋਵੇ, ਪਤਾ ਲੱਗ ਜਾਵੇ ਵੀ ਕੌਣ ਹੈ ਬੰਦੇ, ਕੀ ਗੱਲ ਹੈ।
ਹਾਂਜੀ
ਆਇਡੈਂਟੀਟੀ ਦਾ ਰੌਲਾ ਸਾਰੀ ਥਾਂ ਹੁੰਦਾ। ਹੁਣ ਪੰਜਾਬੀਆਂ ਨੂੰ ਇਸ ਆਇਡੈਂਟੀਟੀ ਦਾ ਬਹੁਤ ਰੌਲਾ ਬਹੁਤ ਹੈ, ਬਾਹਰ ਉਹ ਫੇਸ ਕਰੀ ਜਾਂਦੇ ਕਈ ਥਾਵਾਂ ਤੇ। ਹੁਣ ਅਮਰੀਕਾ ਦੇ ਵਿੱਚ ਅੱਜ ਦੀ ਖਬਰ ਹੀ ਹੈ ਟ੍ਰਿਬਿਊਨ ਦੇ ਵਿੱਚ ਵੀ ਉਹ ਕਹਿੰਦੇ ਵੀ ਅਸੀਂ ਚਾਰਾਂ ਸਾਲਾਂ ਦੇ ਵਿੱਚ ਦੀ ਅਸੀਂ ਸੱਠ ਲੱਖ ਜਿਹੜਾ ਇਲੀਗਲ ਇਮੀਗ੍ਰੈਂਟ ਕਹਿੰਦੇ ਆ, ਚਲੋ ਜਿਹਦੇ ਕੋਲ ਡਾਕੂ ਅਨਡਾਕੂਮੈਂਟਡ, ਅਸੀਂ ਸੱਠ ਲੱਖ ਕੱਢ ਦੇਣੇ ਆ ਜਾਂ ਕਰੋੜ ਬੰਦਾ ਤਾਂ ਕੱਢ ਦੇਣਗੇ ਕਿਤੇ।
ਹਾਂਜੀ ਜੀ
ਤੁਸੀਂ ਦੇਖੋ ਇੱਥੋਂ ਤੱਕ ਰਿਐਕਟ ਕਰਦੀਆਂ ਸੋਵਰਨ ਸਟੇਟਾਂ, ਉਹਨਾਂ ਕੋਲ ਅਥਾਰਟੀ ਹੁੰਦੀ ਹੈ ਵੀ ਸਾਡੇ ਬੰਦੇ ਜਿਹੜੇ ਦੋ ਸ਼ਿਫਟਾਂ 'ਚ ਇੱਥੇ ਅੰਮ੍ਰਿਤਸਰ ਭੇਜੇ ਜਹਾਜ਼ ਰਾਹੀਂ, ਹੱਥ ਕੜੀਆਂ ਲਾ ਕੇ ਹੱਥਕੜੀਆਂ ਲਾ ਕੇ ਪੈਰਾਂ ਨਾਲ ਤੇ ਹੱਥਾਂ ਤੱਕ ਹੱਥਕੜੀਆਂ ਲਾ ਲਾ ਕੇ ਭੇਜੇ ਇੱਥੇ, ਇੰਨਾ ਹਿਊਮੀਲੇਟ ਕਰ ਕਰ ਭੇਜੇ ਆ ਬੰਦੇ। ਇਹ ਗੁੱਸੇ ਤਾਂ ਉਹਨਾਂ ਗੁੱਸਾ ਹੀ ਕੱਢਿਆ ਕਿ ਉਹਨਾਂ ਨਫ਼ਰਤ ਕੱਢੀ ਆ ਉਹਨਾਂ ਨੇ, ਕਿਉਂਕਿ ਜਦੋਂ ਇਹ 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 ਬੰਦੇ ਜਿਹੜੇ ਹੈ ਲੇਬਰ ਆ ਜਾਂ ਕੋਈ ਬੰਦੇ ਆ ਜਾਂ ਵੋਟਰ ਬਣ ਜਾਂਦੇ, ਵੋਟਰ ਬਣ ਕੇ ਇਹ ਤੁਹਾਡੀਆਂ ਸਰਕਾਰਾਂ ਦੇ ਵਿੱਚ ਸਰਕਾਰਾਂ ਨੂੰ ਇਨਫਲੂਐਂਸ ਵੀ ਕਰਦੇ ਆ, ਹਾਂ, ਬਣਨ ਚ, ਹਟਾਉਣ ਚ, ਵੋਟਾਂ ਵੋਟ ਬੈਂਕ ਬਣ ਜਾਂਦੇ ਆ।
ਨਹੀਂ, ਸਰਕਾਰਾਂ ਦਾ ਸਰਕਾਰਾਂ ਦਾ ਹਿੱਸਾ ਵੀ ਬਣਦੇ ਆ।
ਜਦੋਂ ਵੋਟ ਹਿੱਸਾ ਵੀ ਬਣਦੇ ਆ। ਤੇ ਹੁਣ ਲੁਧਿਆਣੇ ਸਰਕਾਰੀ ਸਰਕਾਰਾਂ ਦਾ ਹਿੱਸਾ ਬਣਦੇ ਬਣਦੇ ਆ ਸਾਰੇ। ਲੁਧਿਆਣੇ ਤਾਂ ਆ ਕੇ ਇੱਥੇ ਇੱਥੇ ਇੱਕ ਮਿਨਿਸਟਰ ਸੀ ਸੈਂਟਰ ਦਾ, ਉਹ ਦੂਜੀ ਵਾਰੀ ਲਗਾ ਕੇ ਲੁਧਿਆਣੇ ਐਮਪੀ ਇਲੈਕਸ਼ਨ ਲੜਿਆ ਸੀ, ਭਾਵੇਂ ਹਾਰ ਗਿਆ ਸੀਗਾ ਤੇ ਬੀਪੀ ਸਿੰਘ ਵੇਲੇ। ਤੇ ਉਹ ਸੁਬੋਧ ਕਾਂਤ ਮੇਰੇ ਯਾਰ ਨਾਂ ਸੀ ਯਾਰ, ਸੁਬੋਧ ਕਾਂਤ ਆ ਕੇ ਇੱਥੇ ਇਲੈਕਸ਼ਨ ਲੜਿਆ, ਕਿਉਂਕਿ ਇੱਥੇ ਸਾਰੇ ਉਸੇ ਏਰੀਏ ਦੇ ਬੰਦੇ ਸੀ, ਸਾਰੇ ਬਿਹਾਰੀ, ਤੇ ਇਸ ਕਰਕੇ ਉਹ ਇਲੈਕਸ਼ਨ ਲੜਿਆ ਸੀਗਾ।
ਸੁਬੋਧ ਕਾਂਤ, ਸੁਬੋਧ ਕਾਂਤ।
ਆਪ ਉਹ ਝਾਰਖੰਡ ਦਾ, ਬਿਹਾਰ ਉਦੋਂ ਝਾਰਖੰਡ ਇਕੱਠਾ ਸੀ, ਉੱਥੋਂ ਆ ਕੇ ਉਹ ਲੜਿਆ ਇਲੈਕਸ਼ਨ। ਤੇ ਇਸ ਕਰਕੇ ਬੰਦਿਆਂ ਨੂੰ, ਬੰਦੇ ਜਿੱਥੇ ਬੇਸ ਬਣ ਜਾਂਦਾ ਇਲੈਕਸ਼ਨ ਲੜਦਾ। ਹੁਣ ਸਾਡੇ ਅਸੀਂ ਕੈਨੇਡਾ 'ਚ ਵੀ ਐਵੇਂ ਇਨਫਲੂਐਂਸ ਕਰਦੇ ਆ ਕਿ ਨਾ, ਉੱਥੋਂ ਦੀ ਜਿਹੜੀ ਐਨਡੀਪੀ ਹੈ ਇੰਗਲੈਂਡ 'ਚ, ਐਨਡੀਪੀ ਪਾਰਟੀ ਦਾ ਪ੍ਰਧਾਨ ਹੀ ਸਾਡੇ ਇੱਥੋਂ ਪੰਜਾਬ ਦੇ ਬਰਨਾਲੇ ਦੇ ਨੇੜੇ ਪਿੰਡ ਦਾ ਸਰਦਾਰ ਸੀ, ਉਸ ਪਿੰਡ ਚੋਂ ਓਰੀਜਨੇਟਡ ਹੋਏ ਵੇ ਸਰਦਾਰ ਸਰਦਾਰ ਜਿਹੜਾ ਜਗਮੀਤ ਜਗਮੀਤ ਸਿੰਘ, ਤੇ ਉਹ ਹੁਣ ਉੱਥੋਂ ਦਾ ਪ੍ਰਧਾਨ ਬਣਿਆ ਰਿਹਾ ਪਾਰਟੀ ਦਾ ਕਈ ਸਾਲ।
ਕੈਨੇਡਾ 'ਚ, ਇੰਗਲੈਂਡ 'ਚ ਹੈ, ਅਮਰੀਕਾ 'ਚ ਹੈ, ਹਾਂਜੀ। ਨਹੀਂ, ਪਰ ਸਿੱਧੂ ਸਾਹਿਬ, ਗੱਲ ਗੱਲ ਤਾਂ ਇਹ ਹੈਗੀ ਹੈ ਕਿ ਦੇਖੋ, ਇਹਨਾਂ ਸਾਰੇ ਮੁਲਕਾਂ ਨੂੰ ਲੋੜ ਸੀ, ਇੱਥੇ ਲੋਕ ਉਹਨਾਂ ਮੰਗਾਏ ਵੀ ਤੇ ਲੋਕ ਆਏ ਵੀ, ਠੀਕ।
ਤੇ
ਪਰ ਇਹਨਾਂ ਨੇ ਇੱਕ ਨਿਯਮ ਤਾਂ ਬਣਾਏ ਸੀ ਨਾ ਕਿ ਜੇ ਕਿ ਜਿਹੜੇ ਬੰਦੇ ਆਉਂਦੇ ਆ ਉਹਨਾਂ ਦੇ ਕੋਲ ਕੋਈ ਪਾਸਪੋਰਟ ਹੈ, ਉਹਨਾਂ ਦੀ ਕੋਈ ਪਹਿਚਾਣ ਹੈ, ਉਹ ਤੁਸੀਂ ਏਅਰਪੋਰਟ ਤੇ ਉਤਰਦੇ ਆ ਤੁਹਾਡਾ ਬਕਾਇਦਾ ਚੈਕਿੰਗ ਹੁੰਦੀ ਹੈ, ਤੁਸੀਂ ਤੁਹਾਡੇ ਕੋਲ ਕਿਹੜਾ ਵੀਜ਼ਾ ਹੈਗਾ, ਤੁਸੀਂ ਕਿੱਥੇ ਰਹਿਣਾ ਜਾ ਕੇ, ਇਹ ਸਾਰਾ ਕੁਝ ਇੱਕ ਮੋਨੀਟਰਿੰਗ ਤਾਂ ਹੈ ਨਾ ਕਿ ਕਿੰਨੇ ਲੋਕ ਆ ਸਾਡੇ ਕੋਲੇ, ਸਾਡੀ ਕਿੰਨੀ ਗਿਣਤੀ ਹੈਗੀ ਹੈ ਕਿ ਜਿਹੜੇ ਬਾਹਰੋਂ ਆਏ ਆ, ਕਿਸ ਥਾਂ ਤੋਂ ਆਏ ਹੋਏ ਆ। ਪਰ ਇਸ ਤਰ੍ਹਾਂ ਦਾ ਹੁਣ ਜੇ ਅੰਤਰਰਾਜੀ ਜਿਸ ਤਰ੍ਹਾਂ ਸਾਡੇ ਇਹ ਭਾਰਤ ਦੇ ਵਿੱਚ ਹੈ ਕਿ ਵੱਖ-ਵੱਖ ਸੂਬਿਆਂ ਤੋਂ ਲੋਕ ਦੂਜਿਆਂ ਥਾਵਾਂ ਤੇ ਜਾਂਦੇ ਆ, ਪਰ ਉੱਥੇ ਵੀ ਅਸੀਂ ਦੇਖਦੇ ਹਾਂ ਕਿ ਹੁਣ ਜਿਵੇਂ ਸਾਡੇ ਨਾਲ ਪੰਜਾਬ ਦੇ ਹਿਮਾਚਲ ਹੀ ਲੱਗਦਾ, ਉੱਥੇ ਵੀ ਤੁਸੀਂ ਇਸ ਤਰ੍ਹਾਂ ਜਾ ਕੇ ਕੋਈ ਜ਼ਮੀਨ ਨਹੀਂ ਖਰੀਦ ਸਕਦਾ। ਇਸ ਤਰ੍ਹਾਂ ਹੀ ਰਾਜਸਥਾਨ ਦੀ ਸਥਿਤੀ ਹੈ, ਇਸ ਤਰ੍ਹਾਂ ਹੀ ਜੰਮੂ ਕਸ਼ਮੀਰ 'ਚ ਤਿੰਨ ਸੌ ਧਾਰਾ ਸੱਤਰ ਜਦੋਂ ਖਤਮ ਕਰਨ ਤੋਂ ਪਹਿਲਾਂ ਇਹ ਸਥਿਤੀ ਸੀ। ਸੋ ਇਸ ਕਰਕੇ ਮਤਲਬ ਜਿਹੜੀ ਮੋਨੀਟਰਿੰਗ ਦਾ ਮਾਮਲਾ ਉਹ ਜ਼ਿਆਦਾ ਜ਼ਰੂਰੀ ਹੈ ਬਜਾਏ ਇਸ ਦੇ ਕਿ ਇਸ ਨੂੰ ਇੱਕ ਇਸ ਤਰ੍ਹਾਂ ਦਾ ਵਾਦ ਵਿਵਾਦ ਖੜਾ ਕੀਤਾ ਜਾਵੇ।
ਬਿਲਕੁਲ ਠੀਕ ਹੈ, ਬਿਲਕੁਲ ਤੁਸੀਂ ਠੀਕ ਹੈ। ਇਹੀ ਇਹੀ ਇਹ ਸਾਰੇ ਇਸ ਗੱਲ ਤੇ ਐਗਰੀ ਕਰਦਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਇਹ ਮੋਨੀਟਰਿੰਗ ਹੋਣੀ ਚਾਹੀਦੀ ਹੈ। ਹੁਣ ਤਾਂ ਬਾਹਰਲੇ ਮੁਲਕਾਂ 'ਚ ਵੀਜ਼ਾ ਕੀ ਹੈ, ਇਹ ਮੋਨੀਟਰਿੰਗ ਹੈ।
ਜੀ ਜੀ।
Work permit, green green card, ਇਹ ਸਾਰਾ ਕੁਝ ਇੱਕ ਤਰ੍ਹਾਂ ਦੀ ਮੋਨੀਟਰਿੰਗ। ਅੱਜ ਕੱਲ੍ਹ ਮੋਨੀਟਰਿੰਗ ਬਹੁਤ ਸੌਖੀ ਹੈ, ਤੁਹਾਡੀ ਪੀ ਆਰ ਹੈ, ਸਾਰਾ ਕੁਝ ਇਹ ਮੋਨੀਟਰਿੰਗ ਹੈ ਕਿ ਨਾ, ਤੁਹਾਨੂੰ ਮੋਨੀਟਰਿੰਗ ਕਰਨੀ ਚਾਹੀਦੀ ਹੈ।
ਆ ਪੀ ਆਰ ਹੈ ਜੀ ਜੀ।
ਤੁਸੀਂ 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 ਕਹਿ ਦੋਗੇ ਵੀ ਉਹ ਤਾਂ ਸੋਵਰਨ ਕੰਟਰੀ ਆ, ਆਪਣੇ ਲੈਵਲ ਤੇ ਸਾਰਾ ਕੁਝ ਕਰ ਲੈਂਦੇ ਆ, ਲੋੜ ਪੈਣ ਤੇ ਸਾਰੇ ਸਾਰੀ ਕੈਲਕੂਲੇਸ਼ਨ ਕਰ ਰਹੇ, ਇੱਥੇ ਨਹੀਂ ਹੁੰਦੀ, ਇੰਟਰ ਅੰਤਰ ਅੰਤਰ ਸਟੇਟਾਂ ਵਿੱਚ ਕਿਵੇਂ ਹੋ ਜਾਊਗਾ? ਕਰ ਹੋ ਰਿਹਾ ਤੁਹਾਡੇ ਤੁਹਾਡੇ ਕਮ ਸੇ ਕਮ ਇਹ ਤਾਂ ਤੁਸੀਂ ਰਿਸਟ੍ਰਿਕਸ਼ਨ ਲਾ ਸਕਦੇ ਆ।
ਨਾਰਥ ਈਸਟ ਨਾਰਥ ਈਸਟ 'ਚ ਹੋ ਰਿਹਾ ਸਾਡੇ ਸਾਰੇ ਨਾਰਥ ਈਸਟ ਇੰਡੀਆ 'ਚ।
ਤੁਸੀਂ ਤੁਸੀਂ ਜਦੋਂ ਤੁਸੀਂ ਜਦੋਂ ਕਿਤੇ ਮਕਾਨ ਨਹੀਂ ਖਰੀਦ ਸਕਦੇ, ਜ਼ਮੀਨ ਨਹੀਂ ਖਰੀਦ ਸਕਦੇ, ਜਿਵੇਂ ਜਿਵੇਂ ਉੱਤਰਾਖੰਡ ਨੇ ਕੀਤਾ ਹੋਇਆ, ਹਿਮਾਚਲ ਨੇ ਕੀਤਾ, ਰਾਜਸਥਾਨ ਨੇ ਕੀਤਾ, ਨਾਲ ਲੱਗਦੇ ਪੰਜਾਬ ਦੇ ਆਲੇ ਦੁਆਲੇ ਦੀਆਂ ਸਟੇਟਾਂ ਨੇ ਤਾਂ ਕੀਤਾ ਹੋਇਆ। ਤੇ ਜਦੋਂ ਤੁਸੀਂ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ, ਜ਼ਮੀਨ ਖਰੀਦੇ ਬਗੈਰ ਘਰ ਆਪਦੀ ਜ਼ਮੀਨ ਤੇ ਬਣਾ ਨਹੀਂ ਸਕਦੇ, ਘਰ ਤਾਂ ਤੁਹਾਡੀ ਮਲਕੀਅਤ ਨਹੀਂ ਹੁੰਦੀ, ਤਾਂ ਤੁਸੀਂ ਕਾਰਡ ਕਿਵੇਂ ਬਣਾਓਗੇ? ਕਾਰਡ ਵੋਟ ਵੋਟਰ ਕਿਵੇਂ ਬਣੋਗੇ? ਆ ਵੋਟਰ ਦਾ ਜਿਹੜਾ ਹੁਣ ਦੁਬਾਰਾ ਹੋ ਰਿਹਾ ਐਸ ਆਈ ਆਰ, ਇਹਦੇ ਵਿੱਚ ਤਾਂ ਤੁਹਾਨੂੰ ਘਰ ਦਾ ਐਡਰੈਸ ਚਾਹੀਦਾ। ਇਹ ਪਹਿਲਾਂ ਪਹਿਲਾਂ ਚੱਲ ਜਾਂ ਚੱਲ ਜਾਂਦਾ ਹੋਏ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ, ਹੁਣ ਤਾਂ ਦਿਨੋਂ ਦਿਨ ਸਟ੍ਰਿਕਟ ਸਟ੍ਰਿਕਟ ਹੋ ਰਿਹਾ ਸਾਰੀ ਗੱਲ ਦੇ ਬਾਰੇ। ਤੇ ਇਸ ਕਰਕੇ ਤੁਸੀਂ ਇਹੋ ਜਿਹੀ ਮੋਨੀਟਰਿੰਗ ਕਰਨ ਨਾਲ ਹੀ ਤੁਹਾਡਾ ਕਾਫੀ ਮਸਲਾ ਹੱਲ ਹੋ ਜਾਂਦਾ। ਨਜਾਇਜ਼ ਐਵੇਂ ਆ ਕੇ ਵੋਟ ਪਾ ਇੱਥੇ ਵੀ ਬਣਾਈ ਵੀ ਆ, ਰਾਜਾ ਉੱਥੇ ਵੀ ਆ, ਯੂਪੀ 'ਚ ਵੀ ਆ, ਬਿਹਾਰ 'ਚ ਵੀ ਆ ਵਰਕਰ ਦੀ, ਇਹ ਨਹੀਂ ਚੱਲਦਾ ਕੰਮ।
ਨਹੀਂ, ਪਰ ਸਿੱਧਾ ਕਿਤੇ ਨਾ ਕਿਤੇ ਫਿਰ ਇਹ ਵੀ ਗੱਲ ਤਾਂ ਲੱਗਦੀ ਹੈ ਨਾ ਕਿ ਰਾਜਸੀ ਪਾਰਟੀਆਂ ਜਾਂ ਰਾਜਸੀ ਆਗੂ ਜਿਹੜੇ ਆ ਉਹ ਆਪਣੇ ਵੋਟ ਬੈਂਕ ਦੇ ਲਈ ਵੀ ਇਹਨਾਂ ਨੂੰ ਇਸ ਤਰ੍ਹਾਂ ਦੀ ਸ਼ੈਲਟਰ ਦਿੰਦੇ ਆ, ਇਸ ਤਰ੍ਹਾਂ ਦਾ ਕੁਝ ਕਰਦੇ ਆ ਜਿਹੜੀ ਮੋਨੀਟਰਿੰਗ ਨੂੰ ਰੋਕ ਕੇ ਰੱਖਦੇ ਆ।
ਫਿਰ ਇੱਕ ਬਿਲਕੁਲ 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 ਵੋਟ ਕਰਨ ਲਈ ਸਾਰੀਆਂ ਝੁੱਗੀਆਂ ਝੋਪੜੀਆਂ ਜਿਹੜੀਆਂ ਅਨਰਿਕੋਗਨਾਈਜ਼ਡ ਕਲੋਨੀਆਂ ਹੁੰਦੀਆਂ ਆ, ਚੰਡੀਗੜ੍ਹ ਚ ਚੰਡੀਗੜ੍ਹ ਦਾ ਤੁਸੀਂ ਉਹ ਠੀਕ ਯਾਦ ਕਰਾਇਆ।
ਆ ਚੰਡੀਗੜ੍ਹ 'ਚ ਦੇਖ ਲਓ ਤੁਸੀਂ, ਚੰਡੀਗੜ੍ਹ 'ਚ ਦੇਖੋ।
ਚੰਡੀਗੜ੍ਹ ਦਾ ਦੇਖੋ ਵੀ ਇੱਥੇ ਚੰਡੀਗੜ੍ਹ ਇਹਨਾਂ ਨੇ ਨੌਨ ਪੰਜਾਬੀ ਸਰਕਾਰ ਨੇ ਸਿੱਧ ਕਰਨਾ ਸੀਗਾ, ਤੇ ਇੱਥੇ ਜਿਹੜੀ ਲੇਬਰ ਆਈ ਸੀ ਕਾਰਡ ਦੇ ਵਿੱਚ ਸੱਤ ਅੱਠ ਹਜ਼ਾਰ ਲੇਬਰ ਸੀਗੀ ਜਿਹੜੀ ਰਜਿਸਟਰਡ, ਉਹ ਸਾਰੀ ਨੂੰ ਕਹਿਤਾ ਵੀ ਇੱਥੋਂ ਦੇ ਵਸਨੀਕ ਆ ਇਹ। ਹਾਂ, ਉਹ ਤੇ ਉਦੋਂ ਉਸ ਸੈਂਸਸ ਦੇ ਵਿੱਚ ਉਹਨਾਂ ਦੇ ਨਾਂ ਆ ਗਏ, ਕਹਿੰਦੇ ਵੀ ਆਹ ਦੇਖੋ ਜੀ ਸਾਡੇ ਵਸਨੀਕ ਆ। ਲੇਬਰ ਦਾ ਨੂੰ ਕਾਊਂਟ ਕੀਤਾ ਗਿਆ ਇੱਥੇ, ਸਾਰੀ ਜਿਹੜੀ ਲੇਬਰ ਹੈ ਬੇਸ਼ੱਕ ਉਹਦੇ ਜੋ ਮੁੜ ਗਈ ਹੋਵੇ। ਤੇ ਇਸ ਕਰਕੇ ਇਹ ਸਾਰਾ ਸਿਸਟਮ ਹੈ। ਮੁੜਦੇ ਤਾਂ ਉਦੋਂ ਸਾਰੇ ਹੁੰਦੇ ਸੀਗੇ ਸਾਰੇ, ਇੱਥੇ ਪੰਜਾਬ 'ਚ ਵੀ ਬੰਦੇ ਬਾਹਰ ਰਹਿ ਰੂ ਕੇ ਬਹੁਤ ਦਸ ਦਸ ਵੀਹ ਵੀਹ ਸਾਲ ਤੇ ਫੇਰ ਵਾਪਸ ਪੰਜਾਬ ਆ ਜਾਂਦੇ ਹੁੰਦੇ ਸੀ। ਉਹ ਵੇਲੇ ਗਏ ਆਏ, ਹੁਣ ਨਹੀਂ ਕੋਈ ਜਾਂਦਾ। ਹੁਣ ਹੁਣ ਮਤਲਬ ਕਿ ਮੋਸਟਲੀ ਬੰਦੇ ਉੱਥੇ ਘਰ ਬਣਾ ਲੈਂਦੇ ਆ ਜਿੱਥੇ ਵੀ ਜਾਂਦੇ ਆ। ਬਾਕੀ ਇੱਕ ਪੰਜਾਬੀਆਂ ਦਾ ਇੱਕ ਇੱਥੇ ਹੋਰ ਹੋਇਆ ਵੀ ਇਹਨਾਂ ਦਿਨਾਂ 'ਚ ਐਕਸੋਡਸ ਬਹੁਤ ਹੋਇਆ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਅੱਸੀ ਨੱਬੇ ਦਾ ਦੌਰ ਹੋਇਆ, ਜਿਹਨੇ ਇੱਥੋਂ ਦਾ ਸਾਰਾ ਕੁਝ ਹਿਲਾਤਾ ਉਸ ਦੌਰ ਨੇ। ਉਦੋਂ ਪਿੱਛੋਂ ਫਿਰ ਪੰਜਾਬੀ ਇੱਥੋਂ ਦੇ ਜਿਹੜੇ ਈਵਨ ਪੱਕੇ ਲੋਕ ਸੀਗੇ ਸਦੀਆਂ ਤੋਂ ਵਸਦੇ, ਉਹਨਾਂ ਦੇ ਪਰਿਵਾਰਾਂ ਦੇ ਬੱਚੇ ਹੀ ਬਹੁਤ ਚਲੇ ਗਏ। ਐਂ ਲੱਗਦਾ ਵੀ ਇੱਥੇ ਪੰਜਵਾਂ ਛੇਵਾਂ ਹਿੱਸਾ ਪਾਪੂਲੇਸ਼ਨ ਤਾਂ ਇੱਥੋਂ ਮਾਈਗ੍ਰੇਟ ਕਰ ਗਈ ਹੈ, ਇਹ ਲੱਗਦਾ। ਗਾਹਾਂ ਵਾਲੀਆਂ ਤਾਂ ਕਈ ਕਈ ਪਿੰਡਾਂ ਦੇ ਵਿੱਚ ਤਾਂ ਬਰਾਤਾਂ ਨਹੀਂ ਗਈਆਂ, ਕਿੰਨਾ ਲੰਬਾ ਲੰਬਾ ਸਮਾਂ ਸਾਰੇ ਲੋਕ ਚਲੇ ਚਲੇ ਗਏ, ਨੌਜਵਾਨ ਹੀ ਸਾਰੇ ਚਲੇ ਗਏ। ਇਸ ਕਰਕੇ ਤੇ ਇਸ ਕਰਕੇ ਦੋ ਗੱਲਾਂ ਤੋਂ ਹੁਣ ਬਰਾਤਾਂ ਨਹੀਂ ਜਾਂਦੀਆਂ ਬਹੁਤ। ਮੈਨੂੰ ਕਿਸੇ ਨੇ ਹੁਣ ਵੀ ਦੱਸਿਆ ਸੀ, ਜਿਵੇਂ ਹੁਣ ਮੈਂ ਆਪਣੇ ਪਿੰਡ ਤੋਂ ਮੈਨੂੰ ਪਤਾ ਲੱਗਿਆ ਵੀ ਜਿਹੜੀ ਸਾਡੇ ਮਾਈਗ੍ਰੇਟ।
ਤੁਸੀਂ ਆਪਦੇ ਪਿੰਡ ਦਾ ਨਾਮ ਹੀ ਦੱਸ ਦਿਓ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਆਪਦੇ ਪਿੰਡ ਦਾ।
ਹਾਂ, ਪਿੰਡ ਪਿੰਡ ਹੈਗਾ ਪੂਲਾ ਪੂਲੀ, ਦੋ ਪਿੰਡ ਆ, ਛੋਟੇ ਛੋਟੇ ਜਿਹਾ ਪਿੰਡ ਨਾਲ, ਤੇ ਇਹ ਬਠਿੰਡਾ ਡਿਸਟ੍ਰਿਕਟ 'ਚ ਹੈ। ਤੇ ਉੱਥੇ ਕੀ ਹੋਇਆ ਵੀ ਉੱਥੇ ਚਿੱਟਾ ਬਹੁਤ ਹੈ, ਚਿੱਟਾ ਜਿੰਨਾ ਗਰੀਬ ਬਸਤੀਆਂ ਸਾਰੀਆਂ ਪਿੰਡਾਂ ਦੇ ਵਿੱਚ ਪਾਸੇ ਆਸੇ ਜੇ ਬਸੀਆਂ ਹੁੰਦੀਆਂ ਸਾਰੀਆਂ, ਉੱਥੇ ਚਿੱਟੇ ਦਾ ਪ੍ਰਕੋਪ ਬਹੁਤ ਹੈ। ਤੇ ਉਹ ਮੈਨੂੰ ਹੁਣ ਉੱਥੇ ਸੋਸ਼ੀਓਲੋਜੀ ਦਾ ਹੀ ਇਸ਼ੂ ਹੈ, ਇਹ ਸਮਾਜਿਕ ਸਟੱਡੀ ਦਾ ਹੀ ਹੈ, ਵੀ ਉੱਥੇ ਉਹ ਕਹਿੰਦੇ ਵੀ ਸਾਡੇ ਕਈ ਸਾਲਾਂ ਤੋਂ ਉਹਨਾਂ ਬਸਤੀਆਂ ਵਿੱਚੋਂ ਬਰਾਤ ਹੀ ਨਹੀਂ ਗਈ, ਬਰਾਤ ਹੀ ਨਹੀਂ ਕੋਈ ਚੜਿਆ, ਤੇ ਉਹ ਤੁਰੇ ਹੀ ਨਹੀਂ ਬਰਾਤ। ਕਹਿੰਦੇ ਵੀ ਸਾਰੇ ਮੁੰਡੇ ਡੈਥ ਹੋਈ ਜਾਂਦੇ। ਹੁਣ ਸਡਨਲੀ ਆਏ ਪਿਛਲੇ ਮਹੀਨੇ ਹੀ ਕੋਈ ਤਕਰੀਬਨ ਦਰਜਨ ਦੇ ਨੇੜੇ ਤੇੜੇ ਦੋ ਤਿੰਨ ਮਹੀਨਿਆਂ 'ਚ ਲੜਕੇ ਮਰੇ ਮਰ ਗਏ ਆ ਚਿੱਟੇ ਦੇ ਨਾਲ। ਤੋ ਚਿੱਟਾ ਚਿੱਟੇ ਦਾ ਦੂਜੇ ਪਾਸੇ ਲੋਕ ਮਾਈਗ੍ਰੇਟ ਬਹੁਤਾ ਕਰ ਗਏ ਬਈ, ਇੱਕੋ ਦਮ ਜਿਹੜੇ ਸਰਦੇ ਪੁੱਜਦੇ ਸੀਗੇ, ਜਿਹੜੇ ਪੈਸਾ ਦੇ ਸਕਦੇ ਸੀ, ਉਹ ਭਾਵੇਂ ਉਹਨਾਂ ਨੇ ਪੀ ਆਰ ਖਰੀਦੀ, ਕੁਛ ਕੀਤਾ, ਐਵੇਂ ਜਾਲੀ ਜਾਲੀ ਕੈਨੇਡਾ ਪੜ੍ਹਾਈ ਦੇ ਨਾਂ ਤੇ ਗਏ, ਕੁਛ ਕੀਤਾ, ਉਹ ਉਹ ਨਿਕਲ ਗਏ ਸਾਰੇ। ਇਸ ਕਰਕੇ
ਵਿਆਹਾਂ ਵਿਆਹਾਂ ਦੇ ਵਿਆਹਾਂ ਦੇ ਬੇਸ ਤੇ।
ਵਿਆਹਾਂ ਦੇ ਸਿਲਸਿਲੇ ਕਈ ਕਈ ਤੌਰ ਤਰੀਕੇ ਸੀ ਉਹ ਵਰਤੇ ਆ। ਪਿੰਡ ਐ ਖਾਲੀ ਖਾਲੀ ਲੱਗਦੇ ਆ ਸਾਰੇ ਇਸ ਕਿਸਮ ਤੇ। ਉਹ ਉਹ ਜਿਹੜਾ ਇਹ ਜਿਹੜਾ ਇਹ ਜਿਹੜਾ ਸਾਰਾ ਸਿਸਟਮ ਹੈ, ਇਹ ਬੜਾ ਹੋ ਜਾਂਦਾ। ਵੈਸੇ ਇਹ ਮੰਦਭਾਗੀ ਘਟਨਾ ਤੋਂ ਸਾਨੂੰ ਸਬਕ ਲੈਣਾ ਚਾਹੀਦਾ। ਮੇਰੇ ਹਜੇ ਤੱਕ ਇੱਕ ਗੱਲ ਹੋਰ ਯਾਦ ਆ ਗਈ ਵੀ ਅਸੀਂ ਅੰਮ੍ਰਿਤਸਰ ਅਮਰ ਲੁਧਿਆਣੇ ਇੰਜੀਨੀਅਰਿੰਗ ਕਾਲਜ ਉਦੋਂ ਭਾਜੀ ਦਲਵੀਰ ਸਿੰਘ ਉਦੋਂ ਹੁੰਦੇ ਸੀਗੇ ਟ੍ਰਿਬਿਊਨ ਦੇ ਪੱਤਰਕਾਰ, ਤੇ ਉਹਨਾਂ ਨਾਲ ਰਲ ਕੇ ਅਸੀਂ ਉੱਨੀ ਸੌ ਛਿਆਸੀ ਦੇ ਵਿੱਚ ਅਸੀਂ ਇਹ ਇਹ ਇੱਕ ਵੱਡਾ ਸੈਮੀਨਾਰ ਕਰਾਉਣ ਦਾ ਕਰਾਇਆ, ਜਿਹਦੇ ਵਿੱਚ ਇਹ ਇਸ਼ੂ ਇਹ ਸੀ ਪੰਜਾਬ ਪ੍ਰੋਬਲਮ ਕੀ ਹੈ। ਹਜੇ ਦਰਬਾਰ ਸਾਹਿਬ ਉੱਤੇ ਫੌਜੀ ਹਮਲਾ ਹੋ ਕੇ ਹਟਿਆ ਸੀ ਥੋੜੀ ਦੇਰ ਬਾਅਦ ਹੀ, ਵੀ ਪੰਜਾਬ ਸਮੱਸਿਆ ਹੈ ਕੀ, ਇਹਨੂੰ ਇਹਦਾ ਹੱਲ ਕੀ, ਉਹਦੇ ਤੇ ਸੈਮੀਨਾਰ ਕਰਾਇਆ। ਕਾਫੀ ਸਾਰਾ ਜਿੰਨੇ ਕੁ ਅਸੀਂ ਸੱਦ ਸਕਦੇ ਸੀ ਪੰਜਾਬ ਦੇ ਸਾਰੇ ਲੋਕ ਸੱਦੇ, ਜਿਹੜੇ ਕਾਲਜਾਂ ਯੂਨੀਵਰਸਿਟੀਆਂ ਦੇ। ਤਾਂ ਉੱਥੇ ਇੱਕ ਇੱਕ ਸਾਨੂੰ ਬੜੀ ਮੁਸ਼ਕਲ ਨਾਲ ਰੋਕਣੇ ਪਏ। ਉੱਥੇ ਮਸਲਾ ਉਦੋਂ ਹੀ ਉਠਾਉਂਦੇ ਹੁੰਦੇ ਸੀ ਵੀ ਜੀ ਸਾਡੇ ਜਿਹੜੇ ਹੁਣ ਬਹੁਤੇ ਪ੍ਰਵਾਸੀ ਆ ਰਹੇ ਉਹਨੂੰ ਰੋਕੋ। ਉਦੋਂ ਤੋਂ ਇਹ ਹੁਣ ਮਤਲਬ ਕਿ ਪਿਛਲੇ ਸਾਲ ਤੇ ਕਹਿ ਦਈਏ ਚਾਲੀ ਸਾਲ ਪਹਿਲਾਂ ਵੀ ਇਹ ਮਸਲਾ ਉੱਠਦਾ ਸੀਗਾ, ਪਰ ਬੜੇ ਛੋਟੇ ਲੈਵਲ ਤੇ ਉੱਠਦਾ ਸੀ। ਅਸੀਂ ਫਿਰ ਰੋਕ ਦਿੱਤਾ ਜਾਂਦਾ ਸੀ ਉਦੋਂ ਵੀ ਸਟੇਜ ਤੇ ਇਹ ਮਸਲਾ ਨਹੀਂ ਆ, ਜਿਹੜਾ ਇੱਕੋ ਹੀ ਇਸ਼ੂ ਤੇ ਆਪਾਂ ਗੱਲ ਕਰਨੀ ਹੈ, ਇਹਦੇ ਤੇ ਕਰੋ। ਤੇ ਮਸਲਾ ਉਦੋਂ ਵੀ ਉਠਾਉਂਦੇ ਸੀ ਕਈ ਬੰਦੇ ਵਿੱਚੋਂ ਉੱਠ ਕੇ। ਤੇ ਉਹ ਸੋ ਇਹ ਮਸਲਾ ਡਿਵਰਟ ਕਰਨ ਲਈ ਨਾ ਕਰੋ, ਸਾਡੀਆਂ ਆਪਦੀਆਂ ਪ੍ਰੋਬਲਮਾਂ ਵੀ ਹੈਗੀਆਂ ਸਾਰੀਆਂ, ਪਰ ਇਹ ਮਸਲਾ ਵੀ ਹੈਗਾ। ਮਸਲੇ ਨੂੰ ਤੁਸੀਂ ਮਸਲੇ
ਮਸਲੇ ਦਾ ਮਸਲੇ ਦਾ ਸਿੱਧੂ ਸਾਹਿਬ ਹੱਲ ਕਰਨਾ ਚਾਹੀਦਾ, ਸਰਕਾਰ ਨੂੰ ਕੋਈ ਨੀਤੀ ਬਣਾਉਣੀ ਚਾਹੀਦੀ ਹੈ, ਪੰਜਾਬ ਗੌਰਮੈਂਟ ਨੂੰ ਕੋਈ ਨੀਤੀ ਬਣਾਉਣੀ ਚਾਹੀਦੀ ਹੈ ਕਿ ਜਿਹੜਾ ਵੀ ਇੱਥੇ ਪ੍ਰਵਾਸ ਕਰਕੇ ਇਸ ਤਰ੍ਹਾਂ ਆਉਂਦਾ ਹੈ ਉਹਦੀ ਕਿਸ ਤਰ੍ਹਾਂ ਪਛਾਣ ਹੋਵੇ, ਕਿਸ ਤਰ੍ਹਾਂ ਉਹਦਾ ਇਸ ਗੱਲ ਦਾ ਰਿਕਾਰਡ ਰਵੇ।
ਹੱਲ ਕਰਨਾ, ਨੀਤੀ ਬਣਾਉਣੀ ਚਾਹੀਦੀ ਹੈ ਜੀ। ਹਾਂ ਹਾਂ ਰਿਕਾਰਡ ਰਹੇ। ਦੂਜੀ ਗੱਲ ਇਹ, ਜੇ ਤੁਹਾਨੂੰ ਪੰਜਾਬੀਆਂ ਨੂੰ ਇਹ ਡਰ ਹੈਗਾ ਬਹੁਤਾ ਵੀ ਸਾਡਾ ਪੰਜਾਬ ਤਾਂ ਸਾਡੇ ਲਈ ਤਾਂ ਰਹਿਣਾ ਨਹੀਂ, ਇਹ ਸਾਰੇ ਹੋਰ ਲੋਕ ਵਸ ਜਾਣਗੇ, ਤਾਂ ਤੁਸੀਂ ਕਿਉਂ, ਤੁਹਾਡੇ ਸਾਹਮਣੇ ਇੱਕ ਪ੍ਰੀਸੀਡੈਂਟ ਹੈ ਜਿਹੜੇ ਸੰਤਾਲੀ ਤੋਂ ਹੀ ਹੋਏ ਵੇ, ਸੰਤਾਲੀ ਅਠਤਾਲੀ ਤੇ ਕਨਸਟੀਟਿਊਸ਼ਨ 'ਚ ਦਿੱਤੇ ਤਿੰਨ ਸੌ ਇਕਹੱਤਰ ਏ, ਨਾਰਥ ਦੀਆਂ ਜਿਹੜੀਆਂ, ਨਾਰਥ ਈਸਟ ਦੀਆਂ ਜਿਹੜੀਆਂ ਸਟੇਟਾਂ, ਹਾਂ ਨਾਰਥ ਈਸਟ ਦੀਆਂ ਸਟੇਟਾਂ, ਨਾਗਾਲੈਂਡ, ਮੇਘਾਲਿਆ, ਇਹਨਾਂ ਨੇ ਇਹਨਾਂ ਦੇ ਇਹ ਲਾਗੂ ਹੈਗਾ ਤਿੰਨ ਸੌ ਸੱਤਰ ਇਕਹੱਤਰ ਏ।
North east north east
ਤੇ ਇਹਦੇ ਵਿੱਚ ਇਹ ਹੈ ਵੀ ਤੁਹਾਡੇ ਕਲਚਰ ਦੇ ਉੱਤੇ ਕੋਈ ਚੀਜ਼ ਨਹੀਂ ਬਣਾ ਸਕਦਾ, ਤੁਹਾਡੇ ਕਲਚਰ, ਤੁਹਾਡਾ ਏਰੀਆ, ਤੁਹਾਡੀ ਬੋਲੀ, ਇਹਦੇ ਤੇ ਕੋਈ ਸੈਂਟਰ ਕਿਸੇ ਕਿਸਮ ਦਾ ਕਾਨੂੰਨ ਨਹੀਂ ਬਣਾ ਸਕਦਾ ਤੇ ਤੁਸੀਂ ਕਵਰਡ ਹੋ ਤਿੰਨ ਸੌ ਇਕਹੱਤਰ ਏ ਦੇ ਥੱਲੇ। ਤੇ ਇਹ ਇਹਦੇ ਵਿੱਚ ਤੁਹਾਡੇ ਹੋਰ ਕਈ ਜਿਹੜੇ ਕਲਚਰਲ ਤੇ ਆਇਡੈਂਟੀਟੀ ਦੇ ਨਾਲ ਜੁੜੇ ਹੋਏ ਮਸਲੇ ਆ, ਉਹਨਾਂ ਉੱਤੇ ਸੈਂਟਰ ਕੋਈ ਕਾਨੂੰਨ ਨਹੀਂ ਬਣਾ ਸਕਦਾ ਤੇ ਇਸ ਕਰਕੇ ਤੁਸੀਂ ਬਚੇ ਰਹਿੰਦੇ ਹੋਗੇ ਤੇ ਉਹ ਸਾਰੀ ਗੱਲ ਕਰਕੇ ਤੁਹਾਡੀ ਆਇਡੈਂਟੀਟੀ ਵੀ ਬਚੀ ਰਹਿੰਦੀ ਹੈ। ਇਹੋ ਜਿਹੇ ਕਾਨੂੰਨ ਲਈ ਵੀ ਕੋਸ਼ਿਸ਼ ਕਰੋ, ਸਾਰਾ ਕੁਛ ਇੱਥੇ ਅਵੇਲੇਬਲ ਪਿਆ, ਪਰ ਧੱਕੇ ਨਾਲ ਜੀ ਇਹਨਾਂ ਨੂੰ ਹੁਣ ਬੰਦ ਕਰੋ, ਇਹਨਾਂ ਨੂੰ ਐਂ ਕਰੋ, ਇਹ ਨਹੀਂ ਹੈ। ਕ੍ਰਾਈਮ ਦੇ ਵਿਰੁੱਧ ਹੋਣਾ ਤਾਂ ਠੀਕ ਹੈ, ਅਸੀਂ ਕ੍ਰਾਈਮ ਦੇ ਵਿਰੁੱਧ ਹੈ, ਪਰ ਕ੍ਰਾਈਮ ਤਾਂ ਇੱਥੇ ਹੋਰ ਸਾਡੇ ਗੈਂਗਸਟਰ ਗੈਂਗਸਟਰ ਵੀ ਕਰ ਰਹੇ, ਉਦੋਂ ਨਹੀਂ ਉੱਠਦੇ ਤੁਸੀਂ ਛੇਤੀ ਕੀਤੇ। ਫਿਰ ਇੱਥੇ ਪੁਲਿਸ ਵਾਲਿਆਂ ਨੇ ਬਥੇਰੇ ਫੇਕ ਐਨਕਾਊਂਟਰ ਕੀਤੇ, ਉਦੋਂ ਵੀ ਤੁਹਾਨੂੰ ਉੱਠਣਾ ਚਾਹੀਦਾ। ਉਹ ਜਿਹੜੇ ਇਹ ਇਹ ਕ੍ਰਾਈਮ ਇਦੋਂ ਵੱਡੇ ਵੱਡੇ ਕ੍ਰਾਈਮ ਕਰਦੇ ਹੈਗੇ, ਜਿਹੜਾ ਆਹ ਲੜਕ ਬੱਚਾ ਮਾਰਨ ਵਾਲਾ ਅਨਫੋਰਚੂਨੇਟ ਇਨਸੀਡੈਂਟ ਹੋਇਆ, ਤੇ ਉਹ ਤੁਸੀਂ ਤੁਹਾਨੂੰ ਜਿਹੜਾ ਇੱਕ ਬੰਦਾ ਬੱਚਾ ਮਾਰਨ ਵਾਲਾ ਇੱਕ ਭਈਏ ਤੇ ਗੁੱਸਾ ਬਹੁਤ ਆ ਗਿਆ, ਦੂਜਿਆਂ ਤੇ ਕਿਉਂ ਨਹੀਂ ਆਉਂਦਾ? ਹੋਰ ਇੱਥੇ ਸਾਡੇ ਬੰਦੇ ਬਹੁਤ ਜ਼ਿਆਦਾ ਵੱਡੇ ਵੱਡੇ ਕ੍ਰਾਈਮ ਕਰੀ ਜਾਂਦੇ ਆ। ਕ੍ਰਾਈਮ ਦੇ ਦਾ ਵਿਰੋਧ ਹੋਣਾ ਵੱਖਰੀ ਗੱਲ ਹੈ, ਕਰਨਾ ਵੀ ਚਾਹੀਦਾ, ਪਰ ਮਸਲਾ ਜਿਹੜਾ ਇਹਦੇ ਪਿੱਛੇ ਆ ਉਹਨੂੰ ਵੱਡਾ ਮਸਲਾ ਜਿਹੜਾ ਤੁਹਾਡੇ ਤੰਗ ਕਰਦਾ ਹੈ, ਆਇਡੈਂਟੀਟੀ ਦਾ ਮਸਲਾ, ਤੁਹਾਡੇ ਤੁਹਾਡਾ ਤੁਸੀਂ ਆਪ ਦੀ demography ਦਾ ਮਸਲਾ ਵੀ ਤੁਹਾਡੇ ਇੱਥੇ ਇੱਥੇ ਸਾਰੇ ਪਾਪੂਲੇਸ਼ਨ ਦਾ ਤਵਾਜ਼ਨ ਕੋਈ ਵਿਗੜ ਨਾ ਜਾਵੇ, ਤੂੰ ਨੌਨ ਪੰਜਾਬੀ ਨਾ ਬਣ ਜੇ ਪੰਜਾਬੀ ਏਰੀਆ, ਇਹ ਮਸਲੇ ਤੁਹਾਨੂੰ ਤੰਗ ਕਰਦੇ ਆ।
demogra demography demography
ਪਰ ਇਸ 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 ਇੰਸੀਡੈਂਟ ਰਾਹੀਂ ਇੱਕ ਰਾਹੀਂ ਇਹ ਨਹੀਂ ਹੱਲ ਕਰ ਸਕਦੇ। ਇਹ ਫਲੈਸ਼ ਪੁਆਇੰਟ ਤੋਂ ਕੋਈ ਸਬਕ ਸਿੱਖੋ ਤੇ ਤੁਸੀਂ ਕੁਛ ਨਾ ਕੁਛ ਸਾਰਾ ਆਰਗੇਨਾਈਜ਼ਡ ਤਰੀਕੇ ਨਾਲ ਕਰੋ, ਸਰਕਾਰਾਂ ਨੂੰ ਪ੍ਰੈਸ਼ਰਾਈਜ਼ ਕਰੋ।
ਨਹੀਂ, ਪਰ ਪਰ ਸਿੱਧੂ ਸਾਹਿਬ ਕਰਨਾ ਤਾਂ ਸਰਕਾਰ ਨੂੰ ਹੀ ਪਏਗਾ ਨਾ।
ਅਗਲੇ ਸਾਲ ਹਾਂ ਸਰਕਾਰਾਂ ਕਰਨ, ਪੋਲੀਟੀਕਲ ਪਾਰਟੀਆਂ ਕਰਨ, ਅਗਲੇ ਸਾਲ ਇਲੈਕਸ਼ਨ ਆ ਜਾਊਗੀ, ਸਤਾਈ ਵਾਲੀ ਇਲੈਕਸ਼ਨ ਆ ਜੂ, ਕਿਉਂ ਨਹੀਂ ਇਹ ਮੈਨੀਫੈਸਟੋ ਦਾ ਹਿੱਸਾ ਬਣਨਾ ਚਾਹੀਦਾ? ਬਣੇ ਵੀ ਇਹ ਭਾਈ ਇਹਦਾ ਕੋਈ ਹੱਲ ਕਰੋ। ਤੋ ਇਹਨੂੰ ਸੁਚੱਜੇ ਤਰੀਕੇ ਨਾਲ, ਜਿਵੇਂ ਸਾਰੀ ਦੁਨੀਆ 'ਚ ਇਹ ਵੱਡਾ ਇਸ਼ੂ ਹੈ, ਇਹ ਇਸ਼ੂ ਹੁਣ ਸਾਨੂੰ ਮੁੱਦਾ ਤਾਂ ਮੰਨਣਾ ਪਊਗਾ।
ਪਰ ਮੁੱਦੇ ਦਾ ਹੱਲ ਇਹ ਨਹੀਂ ਹੈ।
ਨਹੀਂ, ਮੁੱਦਾ ਤਾਂ ਹੈਗਾ ਦੇਖੋ ਇਸ ਵੇਲੇ ਹੁਣ ਸਾਰੇ ਜਿਹੜੇ ਵੈਸਟਰਨ ਕੰਟਰੀ ਆ ਉੱਥੇ ਵੀ ਇਹ ਮੁੱਦਾ ਬਣਿਆ, ਚਾਹੇ ਅਮਰੀਕਾ ਚਾਹੇ ਕੈਨੇਡਾ, ਪਰ ਇਹ ਜ਼ਰੂਰ ਹੈ ਉੱਥੇ ਸਭ ਕਿ ਉਹਨਾਂ ਦਾ ਇੱਕ ਜਿਹੜੀ ਪਾਲਿਸੀ ਹੈ, ਉਹ ਪਾਲਿਸੀ ਦੇ ਤਹਿਤ ਉਹਨਾਂ ਨੂੰ ਜਿੰਨੇ ਲੋਕ ਉਸ ਸਾਲ 'ਚ ਲੋੜ ਹੁੰਦੀ ਆ ਉਨੇ ਹੀ ਉਹ ਮੰਗਾਉਣ ਲੱਗ ਗਏ। ਹੁਣ ਪਾਲਿਸੀਆਂ ਥੋੜ੍ਹੀਆਂ ਆਈਆਂ, ਪਹਿਲਾਂ ਜੇ ਸੌਫਟ ਸੀਗੀਆਂ ਉਹਨਾਂ ਨੇ ਸਖਤ ਕਰਤੀਆਂ ਕਿ ਹੁਣ ਅਸੀਂ ਜਿਹੜੇ ਐਨੇ ਵੀਜ਼ੇ ਦਿਆਂਗੇ ਜਾਂ ਐਨੇ ਬੰਦਿਆਂ ਨੂੰ ਆਉਣ ਦੀ ਆਗਿਆ ਦਿਆਂਗੇ। ਇਸ ਤਰ੍ਹਾਂ ਦਾ ਉੱਥੇ ਵੀ ਸਿਸਟਮ ਤਾਂ ਹੋ ਹੀ ਸਕਦਾ ਨਾ ਕਿ ਜੇ ਜਿੰਨੇ ਕੁ ਤੁਹਾਨੂੰ ਬੰਦੇ ਦੀ ਸੀਜ਼ਨਲ ਲੋੜ ਹੈ, ਜਿੰਨੇ ਬੰਦਿਆਂ ਦੀ ਜਾਂ ਜਿੰਨੇ ਬੰਦਿਆਂ ਦੀ ਪੱਕੇ ਤੌਰ ਤੇ ਲੋੜ ਹੈ, ਉਸ ਢੰਗ ਨਾਲ ਕੋਈ ਇੱਕ ਸਟੱਡੀ ਹੋ ਕੇ ਕੋਈ ਇਸ ਤਰ੍ਹਾਂ ਦਾ ਬੇਸ ਤਾਂ ਬਣਨਾ ਚਾਹੀਦਾ ਨਾ ਕਿਸੇ ਗੱਲ ਦਾ।
ਵੇਖੋ, ਇਹ ਗੱਲ ਤੁਹਾਡੀ ਠੀਕ ਆ, ਪਰ ਇਹ ਤੁਸੀਂ ਸੋਵਰਨ ਕੰਟਰੀਆਂ ਦੀ ਗੱਲ ਕਰਦੇ ਹੋ, ਜਿਹੜੀਆਂ ਇੱਕ ਕੰਟਰੀਆਂ ਸੋਵਰਨ ਹੈ, ਇੱਕ ਕੰਟਰੀ ਆਪਦੇ ਲੈਵਲ ਤੇ, ਇੱਕ ਨੇਸ਼ਨ ਆਪਦੇ ਲੈਵਲ ਤੇ ਕੋਈ ਫੈਸਲਾ ਕਰਦੀ ਹੈ, ਇੱਕ ਸਟੇਟ, ਹਾਂ ਕੋਈ ਵੀ ਸਟੇਟ ਹੋਵੇ, ਇੰਡੀਅਨ ਸਟੇਟ ਨੇ ਤਾਂ ਫੈਸਲਾ ਸਾਡੇ ਪੰਜਾਬ ਲਈ ਕਰਨਾ ਨਹੀਂ। ਤੇ ਇਸ ਕਰਕੇ ਤੁਹਾਨੂੰ ਅੰਤਰਰਾਜੀ ਜਿਹੜੇ ਫੈਸਲੇ ਹੋਏ ਆ, ਜਿਵੇਂ ਹਿਮਾਚਲ ਨੇ ਕੀਤਾ, ਜਿਵੇਂ ਜਿਵੇਂ ਜੰਮੂ ਕਸ਼ਮੀਰ ਚ ਰਿਹਾ ਸੀਗਾ, ਰਾਜਸਥਾਨ ਨੇ ਕੀਤਾ, ਉੱਤਰਾਖੰਡ ਨੇ ਕੀਤਾ, ਤੁਸੀਂ ਉਸੇ ਉਹ ਉਸ ਲੈਵਲ ਤੇ ਤਾਂ ਕਰੋ ਸ਼ੁਰੂ, ਕਾਫੀ ਹੱਦ ਤੱਕ ਤੁਸੀਂ ਉਹ ਤਾਂ ਕਰਕੇ ਦੇਖੋ।
ਰਾਜਸਥਾਨ ਨੇ
ਤੁਸੀਂ ਕੋਈ ਉਹਨਾਂ ਨੇ ਅੱਜ ਦਾ ਨਹੀਂ ਕੀਤਾ, ਵੀਹ ਵੀਹ ਸਾਲ ਦੇ ਕੀਤੇ ਵੇ ਆ। ਹਿਮਾਚਲ ਜਿੱਦਣ ਦਾ ਅਲੱਗ ਹੋਇਆ, ਥੋੜੇ ਛਿਆਹਠ ਚ ਅਲੱਗ ਹੋਇਆ, ਥੋੜੇ ਚਿਰ ਪਿੱਛੋਂ ਕਰਤਾ। ਤੇ ਮੈਨੂੰ ਮੈਨੂੰ ਇੰਨਾ ਪਤਾ ਵੀ ਰਾਜਸਥਾਨ ਚ ਸਾਡੇ ਇੱਕ ਰਿਸ਼ਤੇਦਾਰਾਂ ਨੇ ਜ਼ਮੀਨ ਲਈ ਸੀ ਉੱਥੇ, ਉਹ ਲਾਸਟ ਸੀਗੇ, ਉਹਨਾਂ ਦੀ ਜ਼ਮੀਨ ਲਾਸਟ ਵਿੱਚ ਉਹਨਾਂ ਨੇ ਪੈਂਹਠ ਦੇ ਵਿੱਚ ਸ਼ਾਇਦ ਲਈ ਆ, ਆਕਸ਼ਨ ਹੋਈ ਆ, ਉਦੋਂ ਪਿੱਛੋਂ ਜ਼ਮੀਨ ਆਕਸ਼ਨ ਕਰਨੀ ਬੰਦ ਕਰਤੀ। ਪੰਜਾਬੀਆਂ ਦੀ ਆਕਸ਼ਨ ਕੋਈ ਉਹਨੂੰ ਕੋਈ ਮਾਨਤਾ ਨਹੀਂ ਦਿੱਤੀ ਉਹਨਾਂ ਦੇ ਐਕਸ਼ਨ, ਜਿਹੜੀ ਆਕਸ਼ਨ ਦੀ ਰਾਸ਼ੀ ਸੀ ਉਹ ਰਿਸੀਵ ਕਰਨੀ ਬੰਦ ਕਰਤੀ ਸੀ ਉਹ ਰਾਜਸਥਾਨ ਗੌਰਮੈਂਟ ਨੇ। ਉੱਥੋਂ ਦੇ ਲੋਕ ਹੀ ਲੈ ਸਕਦੇ ਹਨ, ਵੋਟਰ ਹੋਵੇ ਉੱਥੋਂ ਦਾ, ਉੱਥੋਂ ਦਾ ਸਿਟੀਜ਼ਨ ਵੋਟਰ ਹੋਵੇ ਉੱਥੋਂ ਦਾ, ਤੇ ਲੰਬਾ ਸਮਾਂ ਰੱਖਿਆ ਵੀ ਇੰਨੇ ਸਮੇਂ ਦਾ ਇੱਥੇ ਵੋਟਰ ਹੋਵੇ ਸਾਰਾ, ਤੇ ਇੱਥੋਂ ਦਾ ਵਸਨੀਕ ਹੋਵੇ। ਇਹ ਸਾਰੀਆਂ ਕੰਡੀਸ਼ਨਾਂ ਰੱਖੀਆਂ ਵੀ ਉਹਨਾਂ ਨੇ। ਜਿਹੜਾ ਡੋਮਿਸਾਈਲ ਦਾ ਮਸਲਾ ਸੀ ਉਹ ਸਾਰਾ ਉੱਥੇ ਰੱਖਿਆ। ਤੁਸੀਂ ਵੀ ਇੱਥੇ ਕੁਝ ਰੱਖ ਸਕਦੇ ਹੋ ਇਹੋ ਜਿਹਾ ਜਿਹੜਾ ਅੱਜ ਦਾ ਨਹੀਂ ਹੈ, ਉਹ ਪੰਜਾਹ ਪੰਜਾਹ ਸਾਲ ਦੇ ਉੱਥੇ ਸਾਰੇ ਕਾਨੂੰਨ ਬਣੇ ਹੋਏ ਆ। ਤੇ ਤੁਸੀਂ ਸੁੱਤੇ ਪਏ ਹੋ, ਜਦੋਂ ਮਾੜੀ ਜਿਹੀ ਲੋੜ ਹੁੰਦੀ ਆ, ਜਦੋਂ ਇੱਕ ਅੱਧਾ ਇੰਸੀਡੈਂਟ ਹੁੰਦਾ, ਉਦੋਂ ਸਾਰਾ ਕੁਝ ਚੱਕ ਕੇ ਇਕੱਠਾ ਹੀ ਸਿਰ ਤੇ ਰੱਖ ਲੈਣਾ ਭਾਰ। ਐਂ ਨਹੀਂ ਕੰਮ ਚੱਲਦਾ। ਤੇ ਇਹ ਇਹਨੂੰ ਤੁਸੀਂ ਤੁਹਾਡੇ ਪੋਲੀਟੀਕਲ ਪਾਰਟੀਆਂ ਨੂੰ ਪ੍ਰੈਸ਼ਰ ਕਰੋ, ਗਰੁੱਪ ਸਾਰੇ ਜਿਹੜੇ ਸਮਝਦਾਰ ਗਰੁੱਪ ਆ ਉਹ ਸਾਰੇ ਇਕੱਠੇ ਹੋ ਕੇ ਕਰਨ। ਤੇ ਇਹ ਇਹ ਮਸਲਾ ਪੋਲੀਟੀਕਲ ਹੈ, ਪੋਲੀਟਿਕਸ ਹੀ ਹੱਲ ਕਰੂਗੀ। ਪੋਲੀਟਿਕਸ ਮੀਨ ਸਰਕਾਰਾਂ ਹੀ ਕਰਨਗੀਆਂ, ਤੇ ਤੁਸੀਂ ਇਹ ਇਕੱਲਾ ਇੰਡੀਵਿਜੂਅਲ ਲੈਵਲ ਤੇ ਹੱਲ ਨਹੀਂ ਹੁੰਦਾ। ਤੇ ਜਿਵੇਂ ਬਾਕੀ ਸਾਡੀਆਂ ਨਾਲ ਲੱਗਦੀਆਂ ਰਾਜਾਂ ਨੇ, ਸਟੇਟਾਂ ਨੇ, ਸੂਬਿਆਂ ਨੇ ਕੀਤਾ, ਅਸੀਂ ਵੀ ਉਹਨਾਂ ਪੈਟਰਨ ਤੇ ਕਰ ਸਕਦੇ ਹਾਂ।
ਜੀ। ਇਸ ਸਾਹਿਬ ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਕੋਈ ਹੋਰ ਇਹਦੇ ਤੇ ਤੁਸੀਂ ਆਖਰੀ ਗੱਲ ਕੋਈ ਹੋਰ ਕਹਿਣੀ ਹੋਵੇ?
ਹਾਂ, ਇਹ ਮੈਂ ਇਹੀ ਕਹਿਣਾ ਚਾਹਣਾ ਵੀ ਇਸ ਮਸਲੇ ਨੂੰ ਵੱਡੇ ਮਸਲੇ ਲੈਵਲ ਤੇ ਸਮਝੋ, ਬੜਾ ਕੰਪਲਿਕੇਟਡ ਮਸਲਾ ਹੈ। ਨਹੀਂ ਤਾਂ ਜੇ ਨਾ ਸਮਝੋਗੇ, ਨਾ ਕੁਝ ਕਰੋਗੇ, ਕੋਈ ਇਸ ਕਿਸਮ ਦਾ ਕੋਈ ਕਾਰਵਾਈ ਪਾਲਿਸੀ ਨਹੀਂ ਬਣਾਓਗੇ ਤਾਂ ਤੁਹਾਡੇ ਕਨਫਲਿਕਟ ਹੋਣਗੇ, ਲੜਾਈਆਂ ਹੋਣਗੀਆਂ।
ਕੋਈ ਪਾਲਿਸੀ ਨਹੀਂ ਬਣਾਓਗੇ, ਕੋਈ ਨੀਤੀ ਨਹੀਂ ਬਣਾਓਗੇ,
ਸਾਨੂੰ ਸਾਡੇ ਕੋਲੇ ਹੈਗਾ ਕਮਿਊਨਿਟੀਆਂ ਦੀ ਆਪਸ ਵਿੱਚ ਤੇ ਲੜਾਈ ਹੋਊਗੀ, ਤੁਸੀਂ ਇੱਥੇ ਕਿਸੇ ਨੂੰ ਮਾਰੋਗੇ, ਤੁਹਾਨੂੰ ਕੋਈ ਬਾਹਰ ਮਾਰੂਗਾ। ਅਸੀਂ ਸੰਤਾਲੀ ਝੱਲ ਚੁੱਕੇ ਹਾਂ, ਚੁਰਾਸੀ ਝੱਲ ਚੁੱਕੇ ਹਾਂ, ਦੋ ਹਜ਼ਾਰ ਦੋ ਗੁਜਰਾਤ ਹੋ ਚੁੱਕਿਆ। ਇਹ ਕਮਿਊਨਿਟੀ ਨੂੰ ਉਦੋਂ ਹੀ ਇੱਥੇ ਕਮਿਊਨਿਟੀ ਨੂੰ ਪਿੰਨ ਪੁਆਇੰਟ ਕਰ ਦਿੱਤਾ ਜਾਂਦਾ। ਇੱਕ ਅੱਧਾ ਬੰਦਾ ਉਹਨਾਂ ਦਾ ਕੋ- ਕੋਈ ਕੰਮ ਕਰਦਾ ਜਾਂ ਇਨਸੀਡੈਂਟ ਹੁੰਦਾ, ਉਹਦੇ ਨਾਲ ਜੋੜ ਕੇ ਕਮਿਊਨਿਟੀ ਨਾਲ ਜੋੜ ਦਿੱਤਾ ਜਾਂਦਾ। ਮਾੜਾ ਕੰਮ ਤਾਂ ਉਦੋਂ ਹੀ ਕਮਿਊਨਿਟੀ ਨਾਲ ਜੋੜ ਦਿੱਤਾ ਜਾਂਦਾ, ਭਾਵੇਂ ਕੋਈ ਕੰਮ ਇਹੋ ਜਿਹਾ ਕੰਮ ਕਰਨ ਵਾਲਾ ਬੰਦਾ, ਕ੍ਰਾਈਮ ਕਰਨ ਵਾਲਾ ਤਾਂ ਘਰੇ ਨਹੀਂ ਪੁੱਛਦਾ ਹੁੰਦਾ ਕਿਸੇ ਨੂੰ। ਇਸ ਕਰਕੇ ਬਹੁਤ ਜ਼ਰੂਰੀ ਹੈ ਵੀ ਤੁਸੀਂ ਇਸ ਦਾ ਪੋਲੀਟੀਕਲ ਕੋਈ ਨਾ ਕੋਈ ਸੋਲੂਸ਼ਨ ਕਰੋ। ਹਾਂਜੀ,
ਇੱਥੇ ਹੀ ਅਸੀਂ ਅੱਜ ਦੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਹੜੇ ਪ- ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇ, ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਇਹ ਸਾਰੀ ਗੱਲਬਾਤ ਬਾਰੇ ਤੁਹਾਡੀ ਕੋਈ ਰਾਏ ਹੋਵੇ, ਕੋਈ ਟਿੱਪਣੀ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।